ਆਹ ਰਿਸ਼ਤਾ ਨਾ ਤੁਹਾਨੂੰ ਹੀ ਮਨਜ਼ੂਰ ਹੋਵੇ। ਨਾਲੇ ਜੱਸ, ਮੇਰੀ ਗੱਲ ਸੁਣ, ਤੇਰਾ ਮੇਰਾ ਰਿਸ਼ਤਾ ਹੁਣ ਖਤਮ। ਮੈਥੋਂ ਬਿਨਾਂ ਪੁੱਛੇ ਤੂੰ ਇੱਥੇ ਬਹਿ ਗਿਆ।
ਕਰਤੀ ਨਾ ਤੁਸੀਂ ਉਹੀ ਗੱਲ, ਮੈਨੂੰ ਪਹਿਲਾਂ ਹੀ ਪਤਾ ਸੀ। ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ।
ਅੱਜ ਤੋਂ ਅੱਠਵੇਂ ਦਿਨ ਜੱਸ ਦੇ ਸਿਰ ਤੋਂ ਪਾਣੀ ਵਾਰ ਕੇ ਮੈਂ ਨਾ ਪੀਤਾ, ਮੂੰਹ ਤੋਂ ਦੀ ਹੱਥ ਫੇਰਦੀ ਆ, ਮੈਨੂੰ ਕੁਲਦੀਪ ਦੁਸਾਂਝ ਨਾ ਜਾਣੀ।
ਅੱਛਾ, ਤੇ ਮਾਂ ਸਾਨੂੰ ਦੋਨਾਂ ਨੂੰ ਭੇਜ ਕੇ ਤੁਸੀਂ ਮਾਂ ਪੁੱਤ ਆਹ ਕੁਛ ਕਰਦੇ ਹੋ ਘਰੇ। ਮੰਨਿਆ ਵੀ ਤੂੰ ਚਲਾਕ ਆ, ਪਰ ਇੰਨੀ ਚਲਾਕ ਆ ਇਹ ਨਹੀਂ ਸੀ ਪਤਾ।
ਭੈਣ ਜੀ, ਇਹ ਕੀ ਹੋ ਰਿਹਾ ਸਭ? ਕੌਣ ਨੇ ਇਹ?
ਹਾਂ ਹਾਂ, ਇਹ ਥੋੜਾ ਦੱਸਣਗੇ ਵੀ ਕੌਣ ਅਸੀਂ, ਦੱਸੋ।
ਉਹ ਇਹਨਾਂ ਨੇ ਕੀ ਦੱਸਣਾ ਹੈ, ਆਪਾਂ ਦੱਸਣਾਗੇ ਵੀ ਕੌਣ ਆ ਆਪਾਂ। ਅਸੀਂ ਇਸ ਘਰ ਦੇ ਹੈਗੇ ਆ ਜੀ ਵੱਡੇ ਨੂੰਹ ਪੁੱਤ।
ਅੱਛਾ ਅੱਛਾ, ਤਾਂ ਭੈਣ ਜੀ ਇਹ ਹੈ ਇਸ ਪਰਿਵਾਰ ਦੇ ਵੱਡੇ ਨੂੰਹ ਪੁੱਤ।
ਓਏ ਇਸ਼ੂ, ਤੂੰ ਇੱਧਰ ਆ ਪੁੱਤ, ਆਪਾਂ ਗੱਲ ਕਰਦੇ ਆਂ ਇੱਧਰ ਆ।
ਉਹ ਕੋਈ ਨਹੀਂ ਚਾਚਾ, ਗੱਲ ਵੀ ਕਰ ਲੈਨੇ ਆ।
ਓਏ ਹੋਰ ਛੇੜਾ ਖੜ, ਤੂੰ ਇੱਥੇ ਖੜ, ਗੱਲ ਸੁਣ।
ਪਰ ਐਂ ਤਾਂ ਦੱਸ ਦੇ ਵੀ ਇਹ ਕੌਣ ਨੇ।
ਉਹ ਪੁੱਤ ਮੈਂ ਦੱਸਦੀ ਆ, ਤੇਰੇ ਚਾਚਾ ਰਿਸ਼ਤਾ ਲੈ ਕੇ ਆਇਆ ਸੀ ਜੱਸ ਦਾ। ਉਹ ਕੁੜੀ ਦੇ ਬਾਪ ਆਏ, ਇਹ ਅਚਾਨਕ ਇਹਨਾਂ ਦਾ ਇੱਥੇ ਆਉਣ ਦਾ ਪ੍ਰੋਗਰਾਮ ਬਣ ਗਿਆ ਤੇ ਆ ਕੇ ਜਦੋਂ ਇਹਨੇ ਜੱਸ ਨੂੰ ਦੇਖਿਆ, ਜੱਸ ਇਹਨਾਂ ਦੇ ਪਸੰਦ ਆ ਗਿਆ।
ਸਤਿ ਸ੍ਰੀ ਅਕਾਲ।
ਅਸੀਂ ਕਿਹਾ ਜਦੋਂ ਤੱਕ ਤੁਸੀਂ ਮੁੜਨਾ ਉਦੋਂ ਤੱਕ ਚਲੋ ਅਸੀਂ ਬੈਠ ਕੇ ਗੱਲਾਂ ਬਾਤਾਂ ਕਰਦੇ ਆ। ਇਹਨਾਂ ਨੇ ਆ ਕੱਚਾ ਸ਼ਗਨ ਦੇ ਦਿੱਤਾ ਜੱਸ ਨੂੰ, ਪਸੰਦ ਆ ਜੱਸ ਇਹਨਾਂ ਦੇ।
ਹੂੰ, ਪਸੰਦ ਆ ਜੱਸ ਹਨਾ? ਮੇਰੀ ਗੱਲ ਸੁਣ ਜੱਸ, ਮੰਨਿਆ ਵੀ ਮਾਂ ਤਾਂ ਸਾਡਾ ਰਿਸ਼ਤਾ ਲੈਣਾ ਨਹੀਂ ਚਾਹੁੰਦੀ ਤੇ ਨਾ ਹੀ ਇਹ ਸਾਨੂੰ ਦੱਸਣਾ ਚਾਹੁੰਦੀ ਆ, ਪਰ ਤੂੰ ਤੂੰ ਕਾਹਤੋਂ ਚੁੱਪਚਾਪ ਬਹਿ ਗਿਆ? ਘੱਟੋ ਘੱਟ ਸਾਨੂੰ ਪੁੱਛ ਤਾਂ ਲੈਂਦਾ।
ਉਹ ਭਾਬੀ, ਮੈਂ ਕਾਹਨੂੰ ਚੁੱਪਚਾਪ ਬੈਠ ਗਿਆ? ਆ ਤੇਰੇ ਸਾਹਮਣੇ ਆ, ਤੁਹਾਨੂੰ ਡੀਕ ਡੀਕ ਆ ਕੱਚਾ ਸ਼ਗਨ ਫੜਿਆ। ਮੈਂ ਤਾਂ ਮੈਂ ਤਾਂ ਡੀਕੀ ਜਾਂਦਾ ਸੀ ਵੀ ਤੁਸੀਂ ਆਉਂਦੇ ਹੋਵੋਗੇ।
ਉਹ ਨਾਲੇ ਪੁੱਤ ਪਤਾ ਕੀ ਹੈ, ਟਾਈਮ ਲੰਘਦਾ ਸੀ, ਸ਼ਗਨ ਪਾਉਣ ਦਾ ਵੀ ਕੋਈ ਟਾਈਮ ਹੁੰਦਾ ਹੈਗਾ, ਤਾਂ ਅਸੀਂ ਕੱਚਾ ਸ਼ਗਨ ਕਰਿਆ ਇਹਨਾਂ ਨੇ ਸਰਦਾਰ ਸਾਹਿਬ ਨੇ ਹਜੇ।
ਵਿਚੋਲਾ ਸਾਹਿਬ, ਇਹ ਕੀ ਚੱਲ ਰਿਹਾ ਹੈ? ਮੈਨੂੰ ਗੱਲ ਤਾਂ ਦੱਸੋ ਪੂਰੀ, ਕੀ ਇਹ ਰਿਸ਼ਤਾ ਆਪਸੀ ਰਜ਼ਾਮੰਦੀ ਨਾਲ ਨਹੀਂ ਹੋ ਰਿਹਾ?
ਅ, ਭਾਈ ਸਾਹਿਬ, ਰਜਾਮੰਦੀ ਤਾਂ ਹੈ, ਹੋਰ ਮੈਂ ਬਿਨਾਂ ਰਜਾਮੰਦੀ ਤੋਂ ਥੋੜੀ ਤੁਹਾਨੂੰ ਇੱਥੇ ਘਰ 'ਚ ਬੁਲਾਇਆ। ਬੜੇ ਨੌ ਪੁੱਤ ਹੈ ਮੇਰੇ, ਬਿਨਾਂ ਰਜਾਮੰਦੀ ਤੋਂ ਥੋੜੀ ਰਿਸ਼ਤਾ ਕਰੂੰਗੀ ਮੈਂ।
ਉਹ ਮਾਂ, ਕਿਉਂ ਐਵੇਂ ਗਪੌੜ ਸਿੱਟੀ ਜਾਨੀ ਐ? ਨਾਲੇ ਸਾਡੀ ਜੀ ਕੋਈ ਰਜਾਮੰਦੀ ਨਹੀਂ, ਸਾਨੂੰ ਕੀ ਪਤਾ ਹੈ? ਨਾਲੇ ਮੈਨੂੰ ਕੀ ਪਤਾ ਵੀ ਤੂੰ ਮੇਰਾ ਭਾਈ ਕਿੰਨਾ ਦੇ ਵਿਆਹੁਣ ਲੱਗੀ ਐ।
ਭੈਣ ਜੀ, ਇਹ ਤਾਂ ਤੁਸੀਂ ਬੜੀ ਗਲਤ ਗੱਲ ਕੀਤੀ। ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਇੱਕ ਵਾਰ ਆਪਣੇ ਨੂੰਹ ਪੁੱਤ ਨਾਲ ਗੱਲ ਤਾਂ ਕਰ ਲੈਂਦੇ।
ਇਹਦੇ ਚ ਗਲਤ ਗੱਲ ਕੀ ਹੈ ਜੀ ਸਰਦਾਰ ਜੀ? ਆਪਾਂ ਹੁਣ ਕ- ਕਰ ਲੈਂਦੇ ਹਾਂ ਗੱਲ, ਗਲਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਜਿਹਦੇ ਚ। ਇਹ ਨਾਲੇ ਆਪਣੇ ਤੋਂ ਕਿਹੜਾ ਇਹ ਬਾਹਰ ਨੇ? ਕਿਉਂ ਭਾਈ ਮੁੰਡਿਆ, ਦੱਸੋ।
ਹਾਏ ਹਾਏ ਰੱਬਾ, ਆ ਕੀ ਹੋ ਗਿਆ? ਜੇ ਮੇਰੇ ਪੁੱਤ ਦਾ ਨਾਂ ਨਾ ਰਿਸ਼ਤਾ ਹੋਇਆ, ਮੈਂ ਤਾਂ ਸੱਚੀ ਕੁਛ ਖਾ ਕੇ ਮਰ ਜਾਣਾ। ਮੇਰੇ ਤੋਂ ਮੇਰਾ ਪੁੱਤ ਕੁਵਾਰਾ ਫਿਰਦਾ ਦੇਖਿਆ ਨਹੀਂ ਜਾਂਦਾ। ਅਮ, ਨਹੀਂ ਨਹੀਂ ਭਾਈ ਸਾਹਿਬ, ਅਹ, ਪਤਾ ਕੀ ਹੈ, ਮੇਰੇ ਨੌ ਪੁੱਤ ਨੂੰ ਇਤਰਾਜ਼ ਕੀ ਹੋ ਸਕਦਾ? ਉਹ ਤਾਂ ਅਚਾਨਕ ਸਭ ਕੁਝ ਹੋ ਗਿਆ ਨਾ, ਤਾਂ ਥੋੜਾ ਜਿਹਾ ਗੁੱਸਾ ਕਰ ਗਿਆ। ਕਿਉਂ ਇਸ਼ੂ ਪੁੱਤ? ਬਾਕੀ ਉਹਨਾਂ ਨੂੰ ਤਾਂ ਕੀ ਇਤਰਾਜ਼ ਹੈ? ਤੁਸੀਂ ਅਹ, ਸਾਰਾ ਕਰੋ ਗੱਲਬਾਤ ਅੱਗੇ।
ਇਸ਼ੂ, ਤੂੰ ਕਾਹਨੂੰ ਖੜਾ ਯਾਰ? ਇੱਧਰ ਕੁਰਸੀ ਲਿਆਓ ਚੱਕ ਕੇ, ਤੂੰ ਵੀ ਬੈਠ ਆ ਕੇ।
ਲੈ ਮੈਂ ਲਿਆਇਆ, ਆਪਾਂ ਵੀ ਬਹਿ ਜਾਂਦੇ ਹਾਂ, ਕੀ ਗੱਲ ਐ?
ਆ ਜਾ ਆ ਜਾ। ਮੰਮੀ, ਥੋੜੀ ਜਿਹੀ ਕੁਰਸੀ
ਇਹ ਲੈ ਵੀ।
ਆ ਲਓ ਜੀ ਸਰਦਾਰ ਸਾਹਿਬ, ਮੁੰਡੇ ਦਾ ਵੱਡਾ ਭਾਈ ਤਾਂ ਆ ਆ ਕੇ ਬੈਠ ਗਿਆ। ਹੁਣ ਵੀ ਤੁਹਾਨੂੰ ਲੱਗਦਾ ਕੋਈ ਇਤਰਾਜ਼ਬਾਜ਼ੀ ਵਾਲੀ ਗੱਲ ਹੈ? ਉਹ ਨਾਲੇ ਭਾਈ ਗੱਲ ਸੁਣ, ਤੇਰੇ ਦਿਓਰ ਦਾ ਮੰਗਣਾਗਾ, ਤੂੰ ਵੀ ਤੇਰੀ ਸੱਸ ਦੇ ਨੇੜੇ ਲੱਗ ਬੈਠ।
ਨਹੀਂ, ਹੁਣ ਤਾਂ ਕੁਛ ਨਹੀਂ ਲੱਗਦਾ।
ਆਹ ਰਿਸ਼ਤਾ ਨਾ ਤੁਹਾਨੂੰ ਹੀ ਮਨਜ਼ੂਰ ਹੋਵੇ। ਨਾਲੇ ਜੱਸ, ਮੇਰੀ ਗੱਲ ਸੁਣ, ਤੇਰਾ ਮੇਰਾ ਰਿਸ਼ਤਾ ਹੁਣ ਖਤਮ। ਮੈਥੋਂ ਬਿਨਾਂ ਪੁੱਛੇ ਤੂੰ ਇੱਥੇ ਬਹਿ ਗਿਆ।
ਮਾਫ ਕਰਨਾ ਭੈਣ ਜੀ, ਤੁਹਾਡੀ ਨੂੰਹ ਦੀ ਬੋਲੀ ਤੋਂ ਲੱਗਦਾ ਹੈ ਕਿ ਉਹਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਹੈ।
ਅਹ, ਭਾਈ ਸਾਹਿਬ ਕੀ ਦਸੀਏ, ਆਪਣੇ ਪੇਕਿਆਂ ਤੋਂ ਰਿਸ਼ਤਾ ਕਰਵਾਉਣ ਨੂੰ ਕਹਿੰਦੀ ਸੀ। ਹੁਣ ਤੁਸੀਂ ਬੋਲਬਾਣੀ ਦੇਖ ਹੀ ਲਈ ਆ, ਜਿਵੇਂ ਦੀ ਇਹ ਆ ਤਿਵੇਂ ਦੀ ਪੇਕਿਆਂ ਤੋਂ ਲਿਆ ਕੇ ਦਿੰਦੀ। ਜਦ ਇਹ ਨਹੀਂ ਮੇਰੀ ਸੇਵਾ ਕਰਦੀ ਤੇ ਇਹਦੇ ਪੇਕਿਆਂ ਤੋਂ ਲਿਆਂਦੀ ਨੇ ਮੇਰੀ ਕੀ ਸੇਵਾ ਕਰਨੀ ਸੀ? ਬਸ ਜੀ ਮੈਂ ਮਨਾ ਕਰਤਾ, ਆਹ ਗੱਲ ਹੈ ਵਿਚਲੀ।
ਇਹ ਠੀਕ। ਅੱਛਾ ਅੱਛਾ ਅੱਛਾ।
ਉਹ ਹੋਰ ਮਾਸੜ ਜੀ, ਮੈਂ ਤਾਂ ਆਪ ਬੜਾ ਦੁਖੀ ਆ। ਸਾਰਾ ਦਿਨ ਉਂਗਲਾਂ ਤੇ ਟਪਾਈ ਰੱਖਦੀ ਐ। ਇੰਨਾ ਸ਼ਰੀਫ ਤੇ ਇੰਨਾ ਸੋਹਣਾ ਹੁੰਦਾ ਸੀ ਮੈਂ, ਚਿਹਰਾ ਦੇਖ ਲਓ, ਮੁਰਝਾ ਗਿਆ ਜੰਮੀ।
ਸਰਦਾਰ ਸਾਹਿਬ ਇੱਕ ਮਿੰਟ, ਐ ਸੋਚੀ ਕਿ ਪਿਓ ਹਜੇ ਵੀ ਦੇਖ ਲਓ, ਜੇ ਰਿਸ਼ਤਾ ਨਹੀਂ ਕਰਨਾ ਹਜੇ ਤਾਂ ਗੱਲ ਆਪਣੇ ਹੱਥ 'ਚ ਹੈ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ।
ਹੂੰ
ਮੰਨਿਆ ਕਿ ਮੁੰਡੇ ਦੀ ਭਰਜਾਈ ਥੋੜੀ ਜਿਹੀ ਤੇਜ਼ ਹੈ, ਠੀਕ ਹੈ, ਉਹਦੇ ਤੇਜ਼ ਹੋਣ ਕਰਕੇ ਇਹ ਨਹੀਂ ਵੀ ਸਾਰਾ ਪਰਿਵਾਰ ਸਾਰਾ ਪਰਿਵਾਰ ਦੇਖੋ ਨਰਮ ਹੈਗਾ, ਠੀਕ ਹੈ।
ਹੂੰ
ਸਾਰਾ ਪਰਿਵਾਰ ਇਸ ਹੱਕ 'ਚ ਹੈ, ਆਪਣੀ ਕੁੜੀ ਦੇ ਹੱਕ 'ਚ ਹੈਗਾ ਸਾਰਾ ਪਰਿਵਾਰ। ਕੋਈ ਕੁੜੀ ਨੂੰ ਇੱਥੇ ਕਿਸੇ ਕਿਸਮ ਦੀ ਦੁੱਖ ਤਕਲੀਫ ਨਹੀਂ ਹੋਣੀ। ਪਰ ਜੇ ਫੇਰ ਵੀ ਤੁਹਾਡੇ ਮਨ ਨੂੰ ਕੋਈ ਡਾਊਟ ਹੈ ਤਾਂ ਸ਼ਗਨ ਅਜੇ ਆਪਣਾ ਪਿਆ ਹੈਗਾ, ਠੀਕ ਹੈ, ਦੇਖ ਲਓ।
ਨਹੀਂ ਨਹੀਂ ਬਾਲ ਸਿਆਂ, ਇਹ ਤਾਂ ਪਤਾ ਲੱਗ ਹੀ ਗਿਆ ਕਿ ਮੁੰਡੇ ਦੀ ਭਰਜਾਈ ਥੋੜ੍ਹੀ ਜਿਹੀ ਤੇਜ਼ ਹੈ, ਪਰ ਮੈਂ ਇਸ ਰਿਸ਼ਤੇ ਨੂੰ ਹਾਂ ਕਰ ਚੁੱਕਿਆ ਤਾਂ ਬਸ ਕਰ ਚੁੱਕਿਆ। ਮੈਂ ਥੁੱਕ ਕੇ ਨਹੀਂ ਚੱਟ ਸਕਦਾ। ਰਿਸ਼ਤਾ ਤਾਂ ਮੈਂ ਹੁਣ ਇਸੇ ਮੁੰਡੇ ਨੂੰ ਕਰਕੇ ਜਾਊਂਗਾ। ਪਰ ਭੈਣ ਜੀ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਵੱਡੀ ਨੂੰਹ ਤੋਂ ਮੇਰੀ ਧੀ ਦੀ ਰੱਖਿਆ ਤੁਸੀਂ ਕਰਨੀ ਹੈ।
ਨਾ ਨਾ ਭਾਜੀ, ਤੁਸੀਂ ਬੇਫਿਕਰ ਰਹੋ। ਇਹ ਗੱਲ ਤਾਂ ਮੇਰੇ ਤੋਂ ਤੁਸੀਂ ਅਸ਼ਟਾਮ ਤੇ ਲਿਖਵਾ ਲਓ। ਤੁਹਾਡੀ ਕੁੜੀ ਨੂੰ ਮੈਂ ਇਹਦੇ ਅੜਿੱਕੇ ਨਹੀਂ ਆਉਣ ਦਿੰਦੀ। ਅਸੀਂ ਤਾਂ ਆਪ ਸਾਰਾ ਟੱਬਰ ਇਹਦੇ ਤੋਂ ਬਹੁਤ ਦੁਖੀ ਹਾਂ।
ਹੂੰ ਬੇਟਾ ਜੀ, ਮੈਂ ਤੈਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਪੂੰਜੀ ਦੇਣ ਲੱਗਿਆ ਤੇ ਮੈਂ ਤੇਰੇ ਤੋਂ ਵੀ ਆਸ ਰੱਖਦਾ ਕਿ ਤੂੰ ਮੇਰੀ ਧੀ ਨੂੰ ਤੱਤੀ ਵਾ ਨਹੀਂ ਲੱਗਣ ਦੇਵੇਂਗਾ।
ਕੋਈ ਗੱਲ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਇੱਕ ਚੰਗਾ ਜਵਾਈ ਤੇ ਚੰਗਾ ਘਰ ਵਾਲਾ ਬਣ ਕੇ ਦਿਖਾਊਂਗਾ।
ਹਾਂਜੀ ਹਾਂਜੀ ਮਾਸੜ ਜੀ, ਇਹਦੀ ਗਾਰੰਟੀ ਤਾਂ ਮੈਂ ਲੈਣਾ, ਮੇਰੇ ਹੁੰਦੇ ਘਰ ਦਾ ਪੱਤਾ ਨਹੀਂ ਹਿਲਦਾ। ਤੁਸੀਂ ਬਸ ਵਿਆਹ ਦੀ ਤਿਆਰੀ ਕਰੋ ਕਿਰਾਂ।
ਓਏ ਪੁੱਤ, ਅਸੀਂ ਤਾਂ ਅੱਜ ਨਾ ਮੁੰਡਾ ਦੇਖਣ ਹੀ ਆਏ ਸੀ, ਇਹਨਾਂ ਨੇ ਮਨ ਬਣਾ ਲਿਆ ਤੇ ਚਲੋ ਆ ਸ਼ਗਨ ਕਰਤਾ, ਇਸੇ ਨੂੰ ਪੱਕਾ ਸਮਝੋ ਤੁਸੀਂ ਬਸ ਹੁਣ।
ਨਾ ਪੱਕਾ ਹੀ ਹੈ, ਬਾਕੀ ਚਾਚਾ ਸੌਦੇ ਦਾ ਜਵਾਨਾਂ ਦੀ ਹੁੰਦੇ ਆ, ਚਾਹੇ ਹਜ਼ਾਰ ਰੁਪਿਆ ਲੈ ਜਾਓ ਮੁੜ ਕੇ।
ਬਸ। ਉਹ ਨਾਲੇ ਜਦੋਂ ਮੇਰਾ ਸ਼ੇਰ ਗਰੰਟੀਆਂ ਲਈ ਜਾਂਦਾ ਫਿਰ ਸਾਨੂੰ ਕਾਹਦਾ ਉਹ ਹੈ।
ਕੋਈ ਨਾ ਮਾਂ, ਰਿਸ਼ਤਾ ਤਾਂ ਤੂੰ ਜੱਸ ਦਾ ਚਲਾਕੀ ਨਾਲ ਕਰ ਗਈ, ਪਰ ਜੇ ਤੇਰੀ ਇਸ ਨੂੰਹ ਨੂੰ ਮੈਂ ਘਰੇ ਆਉਣ ਵੀ ਦੇ ਦਾਂ ਤਾਂ ਤੂੰ ਮੈਨੂੰ ਡਿੰਪਲ ਨਾ ਜਾਣੀ।
ਭੈਣ ਜੀ, ਇਹ ਵੱਡਾ ਕਾਕਾ ਕਿਉਂ ਉੱਠ ਕੇ ਚਲ ਗਿਆ?
ਭਾਈ ਸਾਹਿਬ, ਦਰਅਸਲ ਨਾ ਮੇਰੇ ਬੜੇ ਪੁੱਤ ਦੀ ਚਾਬੀ ਆ ਜਿਹੜੀ, ਉਹ ਮੇਰੀ ਨੂੰਹ ਦੇ ਹੱਥ 'ਚ ਆ। ਉਹ ਜਦੋਂ ਏਦਾਂ ਮਰੋੜ ਦਿੰਦੀ ਆ, ਉਦੋਂ ਉਹਦੇ ਕੋਲ ਚਲ ਜਾਂਦਾ, ਜਦੋਂ ਥੋੜ੍ਹਾ ਜਿਹਾ ਢਿੱਲਾ ਛੱਡ ਦਿੰਦੀ ਆ, ਸਾਡੇ ਕੋਲ ਆ ਜਾਂਦਾ। ਬਾਕੀ ਤੁਹਾਨੂੰ ਪਤਾ ਹੀ ਆ, ਘਰ ਵਸਾਉਣ ਲਈ ਜਨਾਨੀਆਂ ਦੇ ਮਗਰ ਵੀ ਲੱਗਣਾ ਹੀ ਪੈਂਦਾ ਹੈ। ਬਸ ਉਹਨੇ ਘੂਰੀ ਵੱਟਤੀ, ਉਹ ਚਲੇ ਗਿਆ।
ਲੋ ਭੈਣ ਜੀ, ਚਲੋ ਇਹ ਗੱਲਾਂ ਤਾਂ ਛੱਡੋ, ਦੇਖੋ ਸ਼ਗਨ ਹੋ ਗਿਆ, ਹੁਣ ਸਾਨੂੰ ਇਜਾਜ਼ਤ ਦਿਓ ਜੀ ਤੁਸੀਂ।
ਹਾਂਜੀ ਹਾਂਜੀ।
ਭਾਜੀ ਇਜਾਜ਼ਤ? ਮੇਰੇ ਕੜਮ ਨੇ ਤਾਂ ਪੂਰਾ ਠੰਡਾ ਵੀ ਨਹੀਂ ਪੀਤਾ, ਤੁਸੀਂ ਕਹਿੰਦੇ ਇਜਾਜ਼ਤ ਦਿਓ। ਤੁਸੀਂ ਬੈਠੋ ਜੀ, ਪਹਿਲਾਂ ਤਾਂ ਮੈਂ ਕੱਪ ਕੱਪ ਐਨ ਵਧੀਆ ਅਦਰਕ ਵਾਲੀ ਚਾਹ ਬਣਾ ਕੇ ਲਿਆਉਣੀ ਆ।
ਹੋ ਹੋ, ਬਾਹਲੀ ਗਰਮੀ ਹੈ ਭਾਈ, ਪਤਾ ਨਹੀਂ ਕਿੱਥੇ ਵੜੀ ਬੈਠੀ ਹੈ। ਲੈ ਆਏ ਤਾਂ ਨਹੀਂ ਵੀ ਨਾਲੇ ਪਤਾ ਲੱਗ ਗਿਆ ਹੋਊਗਾ, ਦੇਖ ਕਿਵੇਂ ਝਾਤੀਆਂ ਜੀਆਂ ਮਾਰਦੀ ਹੈਗੀ ਵੀ ਪਾਣੀ ਦੀ ਘੁੱਟ ਲੈ ਕੇ ਆ ਜਾ। ਕੁੜੇ, ਇਸ ਘਰ 'ਚ ਪਾਣੀ ਦੀ ਘੁੱਟ ਦੇਣ ਦਾ ਰਿਵਾਜ ਹੈਗਾ ਕਿ ਹੈ ਨਹੀਂ? ਲੈ, ਗੱਲ ਹੀ ਨਹੀਂ ਗੋਲਦੀ। ਕੁੜੇ ਬਹੂ, ਲੈ ਇਹੋ ਜਿਹੇ ਖਾਨੀ ਕਿਹੜੇ ਕੰਮ ਚ ਉਲਝ ਗਈ।
ਨਾ ਹਾਂ ਮਾਂ, ਦੱਸ।
ਮੈਂ ਤਾਂ ਐਂ ਪੁੱਛਦੀ ਆ ਵੀ ਨਹੀਂ ਮੈਂ ਆਂਢੀਆਂ ਗੁਆਂਢੀਆਂ ਦੇ ਨੂੰਹਾਂ ਨੂੰ ਬਾਜ ਮਾਰ ਕੇ ਕਹਾਂ ਵੀ ਮੈਨੂੰ ਪਾਣੀ ਦੀ ਘੁੱਟ ਦੇ ਦਿਓ।
ਨਾ ਫਿਰ ਤੂੰ ਆਂਢੀਆਂ ਗੁਆਂਢੀਆਂ ਨੂੰ ਆਵਾਜ਼ ਮਾਰ ਕੇ ਦੇਖ ਲੈ, ਜੇ ਤੈਨੂੰ ਪਾਣੀ ਫੜਾ ਜਾਣਗੀਆਂ ਤਾਂ।
ਹਾਂ, ਆਹੀ ਬੇਸ਼ਰਮੀ ਦੀ ਹੱਦ ਹੈ ਤੇਰੀ, ਐਂ ਬੋਲਣ ਲੱਗੀ ਨਾ ਸ਼ਰਮ ਮੰਨਿਆ ਕਰ।
ਨਾ ਬੇਸ਼ਰਮੀ ਨੂੰ ਹੁਣ ਮਾਂ ਮੈਂ ਤੈਨੂੰ ਕੀ ਕਹਿਤਾ? ਪਹਿਲੀ ਗੱਲ ਤਾਂ ਤੈਨੂੰ ਨਹੀਂ ਦਿਸਦਾ ਵੀ ਇੰਨੀ ਧੁੱਪ ਹੈ, ਧੁੱਪ 'ਚ ਤੂੰ ਬਾਹਰ ਲੈਣੀ ਕੀ ਜਾਨੀ ਆ? ਜੇ ਤੈਨੂੰ ਲੂ ਲੱਗ ਗਈ ਫੇਰ ਤੂੰ ਕਹੇਂਗੀ ਮੈਨੂੰ ਡਾਕਟਰ ਦੇ ਲੈ ਚੱਲੋ ਛੇਤੀ।
ਜੇ ਮੈਨੂੰ ਕੋਈ ਜ਼ਰੂਰੀ ਕੰਮ ਸੀ ਮੈਂ ਤਾਂ ਗਈ ਸੀ, ਹਾਂ, ਹੋਰ ਮੈਨੂੰ ਕੋਈ ਚਾਅ ਨਹੀਂ ਹੈਗਾ ਧੁੱਪ 'ਚ ਫਿਰਨ ਦਾ।
ਲੈ ਫੜ, ਪੀ ਲੈ ਪਾਣੀ।
ਹਾਂ, ਪੀ ਲਾ ਪਾਣੀ।
ਨਾ ਧੁੱਪ ਦੇਖੇ ਨਾ ਛਾਂ ਦੇਖੇ, ਐਡਾ ਵੀ ਕੀ ਜ਼ਰੂਰੀ ਕੰਮ ਹੁੰਦਾ? ਕੱਲ੍ਹ ਨੂੰ ਬਿਮਾਰ ਹੋ ਕੇ ਪੈ ਜੂਗੀ, ਡਾਕਟਰ ਦੇ ਖਰਚਾ ਸਾਡਾ ਕਰੂ।
ਮੈਂ ਤੈਨੂੰ ਮੈਂ ਹੁਣੇ ਨਾ ਦੱਸ ਦਿਆਂ ਵੀ ਕੀ ਜ਼ਰੂਰੀ ਕੰਮ ਹੈਗਾ। ਹਾਂ।
ਲੈ, ਕਿਹੜੇ ਵੇਲੇ ਦਾ ਗਿਆ, ਹੁਣ ਤੱਕ ਨਹੀਂ ਆਇਆ ਹੈਗਾ ਜੱਸ ਦਾ ਡੈਡੀ। ਆ ਕੇ ਕੋਈ ਸੁੱਖ ਦੀ ਖਬਰ ਸੁਣਾ ਦੇ ਸੱਚੇ ਪਾਤਸ਼ਾਹ।
ਮੰਮੀ, ਤੁਸੀਂ ਗੇਟ 'ਚ ਖੜੇ ਕੀ ਕਰਦੇ ਹੋ?
ਉਹੀ ਖੜ ਗਈ ਸੀ ਮੈਂ ਤਾਂ, ਮੈਂ ਉਡੀਕਦੀ ਸੀ ਸਾਨੂੰ।
ਮੰਮੀ, ਤੁਹਾਡੀ ਇਹ ਆਦਤ ਨਾ ਬਦਲੀ, ਐਡੀ ਹੋ ਗਈ ਮੈਂ, ਤੁਸੀਂ ਬਾਹਰ ਆ ਕੇ ਉਡੀਕੀ ਜਾਂਦੇ ਰਹਿੰਦੇ ਹੋ।
ਮੈਨੂੰ ਐ ਦੱਸ, ਦੋ ਜੀ ਨੇ ਘਰ 'ਚ, ਇੱਕ ਤੂੰ, ਇੱਕ ਤੇਰਾ ਡੈਡੀ, ਹੁਣ ਮੈਂ ਉਡੀਕੂੰਗੀ ਨਹੀਂ ਸਾਨੂੰ? ਐਂ ਦੱਸ।
ਮੰਮੀ, ਹੁਣ ਤਾਂ ਮੈਂ ਬਹੁਤ ਵੱਡੀ ਹੋ ਗਈ ਨਾ, ਬਾਹਰ ਬੈਠਣ ਨਾਲ ਅਸੀਂ ਛੇਤੀ ਆ ਜਾਂਗੇ।
ਕੋਈ ਨਾ ਪੁੱਤ, ਫੇਰ ਕੀ ਹੁੰਦਾ? ਹੁਣ ਜੇ ਬੰਦਾ ਆਪਦਿਆਂ ਨੂੰ ਨਹੀਂ ਉਡੀਕੂਗਾ, ਹੋਰ ਕਿਹਨੂੰ ਉਡੀਕੂ? ਮੈਨੂੰ ਐ ਦੱਸ।
ਚਲੋ ਠੀਕ ਆ।
ਤੂੰ ਐ ਕਰ, ਮੈਂ ਨਿੰਬੂ ਪਾਣੀ ਬਣਾ ਕੇ ਰੱਖਿਆ, ਉਹ ਪੀ ਲੈ ਅੰਦਰ ਜਾ ਕੇ। ਤੇ ਬਾਜ਼ਾਰ ਗਈ ਸੀ, ਕੀ ਲੈ ਕੇ ਆਈ?
ਮੰਮੀ, ਆ ਜਾ, ਦਿਖਾਉਣੀ ਆ, ਬਾਹਲੀ ਵੱਡੀ ਚੀਜ਼ ਤਾਂ ਮਿਲੀ ਨਹੀਂ। ਹਾਏ ਹਾਏ, ਬਾਹਲੀ ਗਰਮੀ ਸੀ ਬਾਜ਼ਾਰ 'ਚ।
ਲੈ ਪੁੱਤ, ਨਿੰਬੂ ਪਾਣੀ ਪੀ ਲੈ।
ਮੰਮੀ, ਹੁਣ ਤਾਂ ਮੈਂ ਲੈਮਨ ਪੀ ਆਈ ਸੀ।
ਚੱਲ ਕੋਈ ਨਾ, ਹੁਣ ਘਰੇ ਮੈਂ ਬਣਾਇਆ ਉਹ ਵੀ ਪੀ ਲੈ।
ਪੀ ਲੂੰਗੀ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਡੈਡੀ ਕਿੱਥੇ ਨੇ?
ਡੈਡੀ ਤੇਰੇ ਪੁੱਤ, ਉਹ ਪਰਸੋਂ ਆਪਣੇ ਘਰੇ ਵਿਚੋਲਾ ਨਹੀਂ ਆਇਆ ਸੀ?
ਹਾਂ।
ਉਹਦੇ ਨਾਲ ਗਏ ਨੇ ਤੇਰੇ ਵਾਸਤੇ ਠਿਕਾਣਾ ਦੇਖਣ।
ਕਰਤੀ ਨਾ ਤੁਸੀਂ ਉਹੀ ਗੱਲ, ਮੈਨੂੰ ਪਹਿਲਾਂ ਹੀ ਪਤਾ ਸੀ। ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਹਲੇ ਵਿਆਹ ਨਹੀਂ ਕਰਾਉਣਾ।
ਕੋਈ ਨਾ ਪੁੱਤ, ਫੇਰ ਕੀ ਹੁੰਦਾ, ਘਰ-ਬਾਰ ਤਾਂ ਦੇਖਦੇ ਹੁੰਦੇ ਨੇ ਆਪਣੀਆਂ ਧੀਆਂ ਖਾਤਰ। ਜੇ ਤੇਰੇ ਸੰਜੋਗ ਹੋਏ ਤਾਂ ਤੇਰਾ ਰਿਸ਼ਤਾ ਹੋ ਜਾਊਗਾ। ਹਲੇ ਕੀ ਪਤਾ ਫਿੱਟ ਆਊ ਕਿ ਨਾ ਆਊ, ਤੂੰ ਤਾਂ ਪਹਿਲਾਂ ਹੀ ਮੂੰਹ ਬਣਾ ਲੈਂਦੀ ਹੈ।
ਮੰਮੀ, ਫਿਰ ਤੁਹਾਨੂੰ ਐਡੀ ਕੀ ਕਾਹਲੀ ਸੀ?
ਪੁੱਤ, ਧੀਆਂ ਦੇ ਵਿਆਹੁਣ ਦੀ ਵੀ ਕੋਈ ਉਮਰ ਹੁੰਦੀ ਹੈ। ਜਦੋਂ ਵੱਡੀ ਉਮਰ ਦੀਆਂ ਹੋ ਜਾਂਦੀਆਂ ਨੇ ਨਾ, ਘਰੇ ਬੈਠੀਆਂ ਧੀਆਂ ਨੂੰ ਆ ਲੋਕ ਪਤਾ ਨਹੀਂ ਕੀ ਕੀ ਕੁਛ ਕਹਿਣ ਲੱਗ ਜਾਂਦੇ ਨੇ, ਕਿਹੜੀਆਂ ਕਿਹੜੀਆਂ ਕਮੀਆਂ ਕੱਢਣ ਲੱਗ ਜਾਂਦੇ ਨੇ। ਇਸ ਕਰਕੇ ਟਾਈਮ ਸਿਰ ਹੀ ਵਿਆਹਿਆ ਜਾਵੇ ਜਵਾਕ। ਨਾਲੇ ਮੈਂ ਤਾਂ ਨਾ ਤੇਰੇ ਨਾਨੇ ਨੇ ਪੰਦਰਾਂ ਸਾਲ ਦੀ ਵਿਆਹਤੀ ਸੀ, ਤੂੰ ਤਾਂ ਫੇਰ ਵੀ ਪੱਚੀ ਛੱਬੀ ਸਾਲ ਦੀ ਹੋ ਰਹੀ ਹੈ।
ਚੱਲ ਮੰਮੀ, ਤੁਸੀਂ ਮੰਨਣੀ ਤਾਂ ਮੇਰੀ ਹੈ ਨਹੀਂ, ਕਰਨੀ ਤਾਂ ਆਪਦੀ ਮਰਜ਼ੀ ਆ।
ਆਹ ਹੁਣ ਕੀਤੀ ਨਾ ਸਿਆਣੀਆਂ ਧੀਆਂ ਵਾਲੀ ਗੱਲ। ਚੱਲ ਮੈਨੂੰ ਦੱਸ, ਕੀ ਲੈ ਕੇ ਆਈ ਹੈ ਬਾਜ਼ਾਰ ਚੋਂ?
ਕੁਛ ਨਹੀਂ, ਲੈ ਕੇ ਕੀ ਆਉਣਾ ਸੀ, ਮੈਂ ਤਾਂ ਕਹਿੰਦੀ ਪਸੰਦ ਹੀ ਨਾ ਆਵੇ ਡੈਡੀ ਨੂੰ ਰਿਸ਼ਤਾ।
ਲੈ ਲੈ, ਜੇ ਘਰ-ਬਾਰ ਵਧੀਆ ਹੋਇਆ ਫਿਰ ਪਸੰਦ ਵੀ ਆਊਗਾ। ਹੁਣ ਤੇਰੇ ਕਹਿਣ ਨਾਲ ਥੋੜ੍ਹੀ ਇਹੋ ਜਿਹੀ ਪਸੰਦ ਨਹੀਂ ਆਊ।
ਹੈ, ਮੈਂ ਆਪਦੀ ਮੰਮੀ ਰਿੰਗ ਲੈ ਕੇ ਆਈ ਸੀ, ਕਿਤੇ ਉੱਥੇ ਤਾਂ ਨਹੀਂ ਡੇ ਗਈ? ਨਾ ਹੈਗੀ ਆ। ਲਓ, ਆਹ ਮਿਲੀ ਆ ਸਾਰੇ ਦਿਨ ਚ।
ਦੇਖ ਕਿੰਨੀ ਸੋਹਣੀ ਖਰੀਦ ਕੇ ਲਈ ਹੈ, ਤੇਰੇ ਮੇਚ ਦੀ ਹੈ?
ਹਾਂ, ਮੇਚ ਆ, ਚਾਂਦੀ ਦੀ ਆ, ਸੋਹਣੀ ਆ।
ਉਹ ਤਾਂ ਮੈਂ ਦੇਖ ਲਈ ਵੀ ਚਾਂਦੀ ਦੀ ਹੈ, ਸੋਹਣੀ ਹੈ, ਨਿੱਕੀ ਜਿਹੀ ਹੈ, ਡਿਜ਼ਾਈਨ ਛੋਟਾ ਜਿਹਾ ਸੋਹਣਾ ਹੈ।
ਮੰਮੀ, ਜਿਵੇਂ ਤੁਸੀਂ ਮੇਰੇ ਸ਼ੌਂਕ ਪੂਰੇ ਕਰਦੇ ਹੋ, ਅਗਲਾ ਕਰੂਗਾ ਕਿ ਨਾ? ਤੇ ਕਿ ਮੈਨੂੰ ਬਹੁਤ ਡਰ ਲੱਗਦਾ, ਤੁਸੀਂ ਮੇਰਾ ਹਾਲੇ ਵਿਆਹ ਹੀ ਨਾ ਕਰੋ।
ਕੋਈ ਨਾ ਪੁੱਤ, ਸ਼ੌਂਕ ਦਾ ਅੱਜ ਕੱਲ੍ਹ ਤਾਂ ਜ਼ਮਾਨਾ ਹੈ, ਹੁਣ ਪਹਿਲਾਂ ਵਾਲਾ ਜ਼ਮਾਨਾ ਨਹੀਂ ਹੈਗਾ। ਹੁਣ ਤਾਂ ਹਰੇਕ ਮਾਂ ਪਿਓ ਆਪਦੇ ਨੂੰਹ ਧੀ ਦੇ ਸਾਰੇ ਸ਼ੌਂਕ ਪੂਰੇ ਕਰਦੇ ਨੇ, ਹੁਣ ਨਹੀਂ ਪਹਿਲਾਂ ਵਾਲੀਆਂ ਬੁੜੀਆਂ ਹੈਗੀਆਂ। ਚੱਲ ਪੀ ਲੈ ਪਾਣੀ।
ਨਾ ਮੂੰਹ ਚੱਕ ਕੇ ਆ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਿੱਦਾਂ ਜਾ ਕੇ ਵਿੱਚ ਬਹਿ ਗਿਆ ਸੀਗਾ? ਤੂੰ ਮੇਰੇ ਨਾਲ ਆ ਕਿ ਉਹਨਾਂ ਦੇ ਨਾਲ ਆ?
ਓਏ ਐਵੇਂ ਕਾਹਨੂੰ ਔਖੀ ਹੋਈ ਜਾਨੀ ਐ? ਹੈਗਾ ਤਾਂ ਮੈਂ ਤੇਰੇ ਨਾਲ ਹੀ ਆ, ਪਰ ਜੇ ਮੈਂ ਉਹਨਾਂ ਦੇ ਵਿੱਚ ਜਾ ਕੇ ਨਾ ਬਹਿੰਦਾ, ਮੇਰਾ ਭਾਈ ਕੀ ਕਹਿੰਦਾ ਵੀ ਮੇਰੇ ਨਾਲ ਹੀ ਨਹੀਂ ਖੜਿਆ, ਤਾਂ ਜਾ ਕੇ ਬਹਿ ਗਿਆ ਸੀ ਅਕਲ ਦੀ ਅੰਨੀ ਏ।
ਨਾਲ ਖੜਨ ਨੂੰ ਤਾਂ ਤੂੰ ਐਂ ਕਰਦਾ ਜਿਵੇਂ ਉਹ ਜੰਗ ਜਿੱਤ ਕੇ ਆਇਆ ਹੁੰਦਾ ਹੈ। ਦੇਖ ਲੈ ਵਿੱਚ ਕਿੱਦਾਂ ਜੁੜ ਜੁੜ ਕੇ ਗੱਲਾਂ ਕਰਦਾ ਸੀ ਉਹਨਾਂ ਨਾਲ। ਤੈਨੂੰ ਐਂ ਪਤਾ ਇੱਥੇ ਬੈਠੀ ਦੇ ਨਾ ਮੇਰੇ ਸੀਨੇ 'ਚ ਕਿੰਨੀ ਅੱਗ ਲੱਗ ਰਹੀ ਸੀ। ਨਾਲੇ ਮਾਂ ਨੇ ਨਾ ਆਪਣੇ ਨਾਲ ਬਹੁਤ ਵੱਡੀ ਚਾਲ ਖੇਡੀ ਐ।
ਉਹ ਮੇਰੀ ਗੱਲ ਸੁਣ ਲੈ ਇੱਕ, ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ। ਹੁਣ ਤੇਰੀ ਇਸ ਘਰ 'ਚ ਦਰਾਣੀ ਆਉਣ ਵਾਲੀ ਐ, ਮਾੜਾ ਮੋਟਾ ਦਬਕਾ ਰੱਖੀ।
ਓਏ ਤੂੰ ਚੁੱਪ ਕਰ ਜਾ ਚੁੱਪ। ਜਦ ਤੱਕ ਮੈਂ ਇਸ ਘਰ ਦੇ ਵਿੱਚ ਆ ਨਾ, ਮੈਂ ਕੋਈ ਇਹੋ ਜਿਹੀ ਦਰਾਣੀ ਨਹੀਂ ਆਉਣ ਦਿੰਦੀ। ਜੇ ਦਰਾਣੀ ਆਊਗੀ ਤਾਂ ਮੇਰੀ ਪਸੰਦ ਦੀ ਆਊਗੀ, ਤੇ ਨਹੀਂ ਤਾਂ ਕਿਸੇ ਨੂੰ ਨਾ ਮੈਂ ਇੱਥੇ ਵੜਨ ਵੀ ਨਹੀਂ ਦਿੰਦੀ ਘਰੇ।
ਉਹ ਯਾਰ ਰਹਿਣ ਦੇ, ਐ ਤੂੰ ਕਿਵੇਂ ਨਹੀਂ ਵੜਨ ਦਿੰਦੀ? ਤੂੰ ਕਿਹੜਾ ਉਹਨੂੰ ਕਰਫਿਊ ਲਾ ਕੇ ਰੋਕ ਦੇਂਗੀ? ਤੇਰੀ ਕੀ ਹਿੰਮਤ ਹੈ ਵੀ ਉਹਨੂੰ ਘਰ ਚ ਆਉਣ ਤੋਂ ਰੋਕ ਦੇਂਗੀ ਤੂੰ?
ਅੱਛਾ, ਤੂੰ ਹਿੰਮਤ ਦੇਖਣਾ ਚਾਹੁੰਦਾ? ਚੱਲ ਫਿਰ ਦੇਖ, ਕਹਿ ਆਪਦੀ ਮਾਂ ਨੂੰ ਵੀ ਲੈ ਕੇ ਆਵੇ ਕੁੜੀ, ਦੇਖੀ ਮੈਂ ਕਿੱਦਾਂ ਰੋਕਦੀ ਆ।
ਉਹ ਯਾਰ ਇੱਕ ਤਾਂ ਕੀ ਕਰਾਂ ਮੈਂ, ਤੂੰ ਐਂ ਕਾਹਨੂੰ ਕਰਦੀ ਐ? ਮੈਂ ਤੇਰੇ ਹੱਥ ਜੋੜਦਾ, ਚੜ ਲੈਣ ਦੇ ਮੇਰੇ ਭਰਾ ਨੂੰ ਘੋੜੀ। ਤੇਰੇ ਕੀ ਬੱਖੀ 'ਚ ਦਰਦ ਹੁੰਦਾ? ਮੈਂ ਵੀ ਕਰ ਲੂੰ ਭਾਈ ਦੇ ਚਾਅ ਪੂਰੇ।
ਤੇਰੇ ਸ਼ੌਂਕ ਮੈਂ ਨਾ ਕਰਾਵਾਂ ਪੂਰੇ? ਹੈ ਤੂੰ ਆਪਦੇ ਸ਼ੌਂਕ ਪੂਰੇ ਕਰ ਲਈ ਫਿਰ ਵਿਆਹ ਵਾਲੇ। ਸਮਝ ਆ ਗਿਆ ਤੈਨੂੰ?
ਉਹ ਰਹਿਣ ਦੇ।
ਜਿੱਦੇ ਤੇਰਾ ਭਰਾ ਘੋੜੀ ਚੜ ਗਿਆ ਨਾ ਤੇਰੀ ਮਾਂ ਦੀ ਪਸੰਦ ਦੀ ਕੁੜੀ ਨਾਲ, ਤੇ ਇੱਕ ਗੱਲ ਯਾਦ ਰੱਖੀ, ਉਸੇ ਦਿਨ ਉਸੇ ਦਿਨ ਮੈਂ ਘਰ ਛੱਡ ਕੇ ਜਾਊਂਗੀ ਆਪਦੇ ਪੇਕੇ। ਫਿਰ ਬਹਿ ਜੀ ਤੂੰ ਇੱਥੇ।
ਲੈ
ਨਾਲੇ ਆਪਦੀ ਮਾਂ ਨੂੰ ਐਂ ਕਹਿ ਦੀ, ਇੱਕ ਤੇਰੇ ਵਾਸਤੇ ਵੀ ਲਿਆ ਦੂੰ, ਮੈਂ ਤਾਂ ਨਹੀਂ ਤੇਰੇ ਨਾਲ ਰਹਿੰਦੀ, ਹਮੇਸ਼ਾ ਲਈ ਜਾਊਂ ਨਾਲੇ ਤੈਨੂੰ ਛੱਡ ਕੇ।
ਯਾਰ, ਉਹ ਯਾਰ ਐਂ ਕਾਹਨੂੰ ਕਰਦੀ ਐ? ਤੇਰੇ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਣਾ। ਨਾਲੇ ਤੈਨੂੰ ਪਤਾ ਤਾਂ ਹੈਗਾ ਵੀ ਤੇਰੇ ਬਿਨਾਂ ਮੇਰਾ ਸਰਦਾ ਹੈ? ਕੋਈ ਨਾ।
ਚੱਲ ਬਾਹਲਾ ਨਾ ਮਸਕੇ ਜਿਹੇ ਨਾ ਲਾਇਆ ਕਰ, ਜਾਣਦੀ ਆ ਮੈਂ ਤੈਨੂੰ। ਉਹੀ ਤੂੰ ਕਰਦਾ ਹੁੰਦਾ ਤੇਰਾ ਘਰ ਵਾਲਾ ਮੈਂ ਬਥੇਰਾ ਪਿਆਰ ਕਰਦਾ।
ਉਹ ਹੈਗੇ ਹੀ ਆ ਫਿਰ।
ਚੇਲਾ ਤਾਂ ਤੂੰ ਆਪਦੀ ਮਾਂ ਦਾ ਤੇ ਆਪਦੇ ਭਰਾ ਦਾ, ਉਹਨਾਂ ਦੀ ਮੰਨਣੀ ਐ, ਮੇਰੀ ਥੋੜਾ ਮੰਨਣੀ ਐ ਤੂੰ।
ਲੈ ਉਹ ਯਾਰ ਤੇਰੀ ਗੱਲ ਤਾਂ ਨਹੀਂ ਮੰਨਦਾ, ਤੇਰੀ ਵੀ ਤਾਂ ਮੰਨਦਾ ਹੀ ਆ। ਹੁਣ ਉਹਨੇ ਜੰਮਿਆ, ਗੱਲ ਉਹਦੀ ਵੀ ਸੁਣਨੀ ਪੈਂਦੀ ਆ। ਹੁਣ ਮੈਂ ਦੱਸ ਕਿੱਧਰ ਜਾਵਾਂ?
ਜੇ ਉਹਨੇ ਜੰਮਿਆ ਸੀ ਕੋਈ ਸਾਨ ਨਹੀਂ ਸੀ, ਮੇਰੇ ਨਾਲ ਤੂੰ ਵਿਆਹ ਕਰਾਇਆਗਾ, ਸਾਰੀ ਉਮਰ ਤੂੰ ਮੇਰੇ ਨਾਲ ਰਹਿਣਾ ਕਿ ਉਹਨਾਂ ਨਾਲ? ਤੈਨੂੰ ਐ ਪਤਾਗਾ?
ਉਹ ਚੱਲ ਚੰਗਾ, ਹੁਣ ਇੱਕ ਕੱਪ ਚਾਹ ਤਾਂ ਬਣਾ ਦੇ, ਐਂ ਕਾਹਤੋਂ ਕਰਦੀ ਐ?
ਤੂੰ ਰਹਿਣ ਦੇਵੇ। ਨਾਲੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਤੂੰ ਮੈਨੂੰ ਉਹਦੇ ਨੇੜੇ ਤੇੜੇ ਵੀ ਦੇਖ ਗਿਆ ਨਾ ਤੇ ਆਪਦਾ ਹਿਸਾਬ ਲਾ ਲਈ, ਕਿਉਂਕਿ ਇਸ ਘਰ ਦੇ ਵਿੱਚ ਕੁੜੀ ਸਿਰਫ ਮੇਰੀ ਮਰਜ਼ੀ ਨਾਲ ਆਊਗੀ ਤੇ ਮੇਰੀ ਪਸੰਦ ਦੀ।
ਉਹ ਯਾਰ ਕਿਉਂ ਐਂ ਕਰਦੀ ਐ? ਮੇਰੀ ਮਾਂ ਤੇ ਮੇਰਾ ਭਰਾ ਨੇ, ਹੈਂ, ਜੇ ਤੂੰ ਉਹਨਾਂ ਨਾਲ ਨਹੀਂ ਬੋਲਣ ਦੇਂਗੀ, ਹੋਰ ਬੋਲੂੰਗਾ ਕਿਹਦੇ ਨਾਲ? ਤੈਨੂੰ ਪਤਾ ਤੈਨੂੰ ਕਿੱਡਾ ਵੱਡਾ ਪਾਪ ਲੱਗੂ, ਪਾਪਾਂ ਦੀ ਭਾਗੀਦਾਰ ਹੋ ਜਾਏਂਗੀ ਤੂੰ।
ਵੇ ਮੈਂ ਤਾਂ ਪਾਪਾਂ ਦੀ ਭਾਗੀਦਾਰੀ ਠੀਕ ਆ, ਸਮਝ ਆ ਗਈ ਤੈਨੂੰ? ਜਿਹੜੀ ਗੱਲ ਮੈਂ ਤੈਨੂੰ ਦੱਸੀ ਹੋਈ ਹੈ ਨਾ ਵੀ ਮੈਂ ਘਰ ਛੱਡ ਕੇ ਜਾਊਂਗੀ ਜੇ ਤੂੰ ਉਹਨਾਂ ਦੇ ਨਾਲ ਲੱਗ ਗਿਆ, ਬਸ ਆਹ ਸੋਚ ਵਿਚਾਰ ਕਰ ਲਈ ਆਪਦੀ।
ਉਹ ਚੱਲ ਚੰਗਾ, ਚਾਹ ਚਾਹ ਨੂੰ ਤਾਂ ਰਹਿਣ ਦੇ, ਗਰਮੀ ਵਾਲੀ ਆ, ਨਿੰਬੂ ਪਾਣੀ ਬਣਾ ਦੇ।
ਹੂੰ, ਨਿੰਬੂ ਪਾਣੀ ਬਣਾ ਦੇ। ਦੇਖ ਲਾ, ਕੰਮ ਨੂੰ ਤਾਂ ਐ ਕਹਿ ਦੂਗਾ ਮਿੰਟ 'ਚ, ਆਪਦੀ ਮਾਂ ਨੂੰ ਕਹਿ ਦੇ ਨਾ। ਉੱਠ ਖੜ ਹੁਣ, ਆ ਕੇ ਖੰਡ ਘੋਲ ਦੇ।
ਘੋਲਦਾ। ਕਿੱਥੇ ਪੰਗਾ ਲੈ ਲਿਆ ਵਿਆਹ ਕਰਾ ਕੇ, ਜੇ ਐਂ ਪਤਾ ਹੁੰਦਾ ਵਿਆਹ ਕਰਾਉਂਦੀ ਨਾ। ਇਹਦਾ ਨਾ ਕੋਈ ਬਾਬਾ ਭਾਲਣਾ ਪਊ, ਇਹਦੇ ਤੋਂ ਇਹਦਾ ਟੂਣਾ ਟਾਣਾ ਕਰਾਉਣਾ ਪਊ ਮੇਰੇ ਸਾਲੇ ਦੀ।
ਆਉਣਾ ਕਿ ਨਾ?
ਆ ਗਿਆ। ਕੀ ਕਰਾਂ ਯਾਰ।
ਲਓ ਜੀ ਭੈਣ ਜੀ, ਕਾਕੇ ਨੂੰ ਸ਼ਗਨ ਪੈ ਗਿਆ ਜੀ। ਹੁਣ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਚਾਹ ਪਾਣੀ ਪੀ ਲਿਆ, ਮੂੰਹ ਮਿੱਠਾ ਕਰ ਲਿਆ, ਹੁਣ ਸਾਨੂੰ ਇਜਾਜ਼ਤ ਦਿਓ ਜੀ।
ਭਾਈ ਸਾਹਿਬ, ਆ ਜਿਹੜਾ ਨਾ ਤੁਸੀਂ ਰਿਸ਼ਤਾ ਕਰਵਾ ਕੇ ਪੁੰਨ ਖੱਟਿਆ, ਤੁਹਾਨੂੰ ਤਾਂ ਧੀ ਸੀਸਾਂ ਹੀ ਦੇਊਂਗੀ ਕਿ ਇੰਨਾ ਵਧੀਆ ਮੇਰਾ ਘਰ ਵਾਲਾ, ਮੇਰਾ ਜੀਵਨ ਸਾਥੀ ਲੱਭ ਕੇ ਦਿੱਤਾ। ਸੱਚੀ ਤੁਸੀਂ ਬਹੁਤ ਪੁੰਨ ਦਾ ਕੰਮ ਕੀਤਾ ਭਾਈ ਸਾਹਿਬ।
ਹਾਂਜੀ ਭੈਣ ਜੀ, ਇੱਕ ਤਾਂ ਬਹਾਲ ਸਿੰਘ ਦੇ ਕਹਿਣ ਤੇ, ਦੂਜਾ ਪਿੰਡ 'ਚ ਤੁਹਾਡੀ ਬਣੀ ਦੇਖ ਕੇ ਮੈਂ ਇਸ ਰਿਸ਼ਤੇ ਤੋਂ ਨਾ ਹੀ ਨਹੀਂ ਕਰ ਸਕਿਆ। ਕਾਕਾ ਜੀ, ਹੁਣ ਤੁਸੀਂ ਪੂਰੇ ਗਾਜੇ ਬਾਜੇ ਨਾਲ ਬਰਾਤ ਲੈ ਕੇ ਆਉਣੀ ਹੈ। ਪਤਾ ਲੱਗਣਾ ਚਾਹੀਦਾ ਪੈਂਤੀਆਂ ਪਿੰਡਾਂ 'ਚ ਕਿ ਕੁਲਦੀਪ ਸਿੰਘ ਦੀ ਕੁੜੀ ਦਾ ਵਿਆਹ ਹੋ ਰਿਹਾ।
ਜਿਵੇਂ ਤੁਸੀਂ ਕਹੋ ਜੀ, ਉਵੇਂ ਹੀ ਹੋਊਗਾ।
ਲਓ ਭੈਣ ਜੀ, ਹੁਣ ਠੀਕ ਹੈ ਜੀ। ਹੁਣ ਤੁਸੀਂ ਵਿਆਹ ਦੀਆਂ ਤਿਆਰੀਆਂ ਨੇ ਪੂਰੀਆਂ ਗੱਜ ਵੱਜ ਕੇ ਕਰੋ।
ਹਾਂਜੀ ਹਾਂਜੀ,
ਅੱਗੇ ਜਿਹਾ ਜਿਹਾ ਪ੍ਰੋਗਰਾਮ ਹੋਊਗਾ ਸਾਨੂੰ ਦੱਸ ਦਿਓ, ਫਿਰ ਆਪਾਂ ਉਹੀ ਜਿਹੀ ਗੱਲਬਾਤ ਕਰ ਲਾਂਗੇ। ਚੱਲੀਏ ਜੀ ਫਿਰ,
ਠੀਕ ਹੈ ਜੀ,
ਚੰਗਾ ਜੀ,
ਚੰਗਾ ਭੈਣ ਜੀ।
ਚਲੋ ਜੀ, ਉੱਥੇ ਤੱਕ ਛੱਡਣ ਜਾਂਦੇ ਆ।
ਆ ਜੀ।
ਹਾਂ, ਪਾਣੀ ਤੇ ਚੱਲ ਤੂੰ ਪੀ ਲਿਆ, ਫਿਰ ਮੈਨੂੰ ਦੱਸ ਤਾਂ ਦੇ ਵੀ ਗਈ ਕਿੱਥੇ ਸੀ? ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਸੀ ਤੇਰਾ ਅੜਿਆ ਪਿਆ ਸੀ ਜਿਹੜਾ?
ਨਹੀਂ, ਮੈਂ ਤਾਂ ਗਈ ਸੀ ਡਿੰਪਲ ਦੇ ਦਿਓਰ ਵਾਸਤੇ ਰਿਸ਼ਤੇ ਦੀ ਗੱਲ ਕਰਨ ਗਈ ਸੀ ਵੀ ਜੱਸ ਨੂੰ ਕੋਈ ਰਿਸ਼ਤਾ ਕਰਾ ਦਿਆਂ।
ਹੱਦ ਹੋਈ ਪਈ ਆ ਤੁਹਾਡੇ ਵਾਲੀ, ਜਮੀ ਕਮਾਲ ਕਰਤੀ ਤੁਸੀਂ। ਆਪਾਂ ਨੂੰ ਕੀ ਲੋੜ ਆ ਉਹਨੂੰ ਰਿਸ਼ਤਾ ਕਰਵਾਉਣ ਦੀ? ਭੈਣ ਹੋਣੀ ਹੈਗੇ, ਆਪੇ ਕਰਵਾ ਦੇਣਗੇ।
ਤੂੰ ਨਾ ਬਾਹਲੀ ਸਿਆਣੀ ਨਾ ਬਣਿਆ ਕਰ। ਮੈਨੂੰ ਡਿੰਪਲ ਨੇ ਹੀ ਫੋਨ ਕਰਕੇ ਕਿਹਾ ਸੀਗਾ ਵੀ ਮੇਰੇ ਦਿਓਰ ਵਾਸਤੇ ਕੋਈ ਥਾਂ ਟਿਕਾਣਾ ਦੇਖ ਲਾ, ਤਾਂ ਗਈ ਸੀ ਮੈਂ।
ਜਿੱਥੋਂ ਤੱਕ ਮੈਂ ਮੈਨੂੰ ਲੱਗਦਾ ਵੀ ਆਪਣੀ ਰਿਸ਼ਤੇਦਾਰੀ ਦੀਆਂ ਸਾਰੀਆਂ ਕੁੜੀਆਂ ਤਾਂ ਵਿਆਹੀਆਂ ਗਈਆਂ, ਕੁਵਾਰੀ ਤਾਂ ਕੋਈ ਹੈ ਹੀ ਨਹੀਂ। ਫਿਰ ਤੂੰ ਕਿਹੜੀ ਕੁੜੀ ਦੇਖੀ?
ਕਿਤੇ ਤਾਂ ਫਿਰ ਮੈਂ ਦੇਖ ਕੇ ਹੀ ਆਈ ਰਿਸ਼ਤਾ, ਉਹੀ ਸਵਾਲ ਜਵਾਬ ਕਰੀ ਜਾਂਦੀ ਐ।
ਨਾ ਫਿਰ ਮਿਲ ਗਈ ਕੋਈ ਕੁੜੀ ਤੈਨੂੰ?
ਨਹੀਂ, ਆਹੋ ਗੱਲ ਤਾਂ ਮੈਂ ਕਰਕੇ ਆਈ ਆ। ਅਗਲੇ ਕਹਿੰਦੇ ਪਹਿਲਾਂ ਅਸੀਂ ਮੁੰਡਾ ਨਿਗਾਹ ਥਾਈਂ ਕੱਢਣਾ, ਫਿਰ ਹਾਂ ਨਾ ਦਾ ਜਵਾਬ ਦੇਵਾਂਗੇ।
ਹਾਂ, ਫਿਰ ਇਹ ਵੀ ਕੁੜੀ ਵਾਲਿਆਂ ਦੀ ਗੱਲ ਸਹੀ ਹੈ, ਜਦੋਂ ਮੁੰਡਾ ਦੇਖ ਪਰਖ ਲੈਣਗੇ ਅਗਲੇ ਹਾਂ ਨਾ ਦਾ ਜਵਾਬ ਆਪੇ ਹੀ ਦੇ ਦੇਣਗੇ।
ਕੀ ਗੱਲਾਂ ਕੀ ਗੱਲਾਂ ਕਰੀ ਜਾਂਦੇ ਹੋ ਮਾਂ?
ਬੇ ਕੁਛ ਨਹੀਂ, ਉਹੀ ਸੋਬਤੀ ਗੱਲਾਂ ਕਰਦੇ ਸੀਗੇ।
ਆ ਤੂੰ ਕਿਉਂ ਕੌੜਾ ਕੌੜਾ ਜਿਹਾ ਦੇਖੀ ਜਾਂਦੀ ਆ? ਪਾਣੀ ਤਾਂ ਨਹੀਂ ਲਿਆ ਦੇ, ਪਾਣੀ ਤਾਂ ਨਹੀਂ ਪੁੱਛ ਲਿਆ ਕਰ।
ਪਾਣੀ ਤਾਂ ਮੈਂ ਤੈਨੂੰ ਲਿਆ ਦਿੰਨੀ ਆ, ਪਹਿਲਾਂ ਮੈਨੂੰ ਮੇਰੀ ਗੱਲ ਦਾ ਜਵਾਬ ਦੇ ਵੀ ਤੂੰ ਸੁਬਾਹ ਦਾ ਨਿਕਲਿਆ ਕਿੱਥੇ ਆ?
ਲੈ ਦੱਸ, ਨਹੀਂ ਆਉਂਦੇ ਨੂੰ ਜਵਾਕ ਨੂੰ ਐ ਚਿੰਬੜ ਜਿਆ ਕਰ ਤੂੰ ਚੜੇਲਾਂ ਵਾਂਗੂ।
ਐ ਨਹੀਂ ਵੀ ਪਾਣੀ ਦੀ ਘੁੱਟ ਦੇ ਦਿਆਂ, ਫਿਰ ਕਹੂ ਮੈਨੂੰ ਪੁੱਠਾ ਸਿੱਧਾ ਬੋਲਦੇ ਆ।
ਉਹੀ ਤਾਂ ਗੱਲ ਹੈ, ਨਿਕਲਿਆ ਕਿੱਥੇ ਆ ਕਹਿੰਦੀ। ਤੈਨੂੰ ਕੀ ਕੰਮ ਹੈ? ਬਾਹਰ ਦੇ ਕੰਮ ਸੌ ਹੁੰਦੇ ਨੇ, ਸੌ ਬੰਦੇ ਨੇ ਕੰਮ ਧੰਦਾ ਕਰਨਾ ਹੁੰਦਾ।
ਨਾ ਮੰਮੀ, ਮੇਰੀ ਗੱਲ ਸੁਣ, ਲੋਕਾਂ ਦੀਆਂ ਮਾਵਾਂ ਨਾ ਧੀਆਂ ਪੁੱਤਾਂ ਨੂੰ ਮੱਤਾਂ ਦਿੰਦੀਆਂ ਹੁੰਦੀਆਂ, ਕਦੇ ਤੂੰ ਇਹਨੂੰ ਕੋਈ ਮੱਤ ਦੀ ਗੱਲ ਵੀ ਸਿਖਾ ਦਿਆ ਕਰ ਵੀ ਕੋਈ ਦੋ ਰੁਪਈਏ ਦਾ ਕੰਮ ਕਰ ਲੇ। ਸਾਰਾ ਦਿਨ ਇਹ ਡਗਰੇ ਕੱਢ ਕੇ ਵਿਹਲਾ ਘਰੇ ਆ ਜਾਂਦਾਗਾ ਮੁੜ ਕੇ, ਵੀ ਜੇ ਦੋ ਰੁਪਈਏ ਦਾ ਕੰਮ ਕਰੇਗਾ ਤਾਂ ਹੀ ਘਰੇ ਕੋਈ ਬਰਕਤ ਹੋਊਗੀ ਆਪਣੇ।
ਨਾ ਜੇ ਤੈਨੂੰ ਬਾਹਲੀ ਸੋਚ ਹੈ ਨਾ ਦੋ ਰੁਪਏ ਦੇ ਕੰਮ ਦੀ, ਜਾਂ ਤੂੰ ਕਰ ਲੈ ਬਾਹਰੇ ਜਾ ਕੇ, ਤੂੰ ਪਾਲਾ ਪੱਠੇ ਜਿਹੜੇ ਪਾਉਣੇ ਨੇ ਲੋਕਾਂ ਦੇ ਡੰਗਰਾਂ ਨੂੰ।
ਬੇ ਤੂੰ ਵੀ ਮਾੜਾ ਜਿਹਾ ਹਿਸਾਬ ਨਾਲ ਬੋਲਿਆ ਕਰ ਨਾ, ਹੁਣ ਲੋਕਾਂ ਦੇ ਘਰੇ ਜਾ ਕੇ ਕੰਮ ਕਰਦੀ ਸੋਹਣੀ ਲੱਗਦੀ ਇਹ?
ਚੱਲ ਮੰਨਿਆ ਨਹੀਂ ਸੋਹਣੀ ਲੱਗਦੀ, ਫਿਰ ਆਪਦੀ ਨੂੰਹ ਧੀ ਨੂੰ ਇਹ ਵੀ ਸਮਝਾ ਕੇ ਰੱਖ ਵੀ ਬਾਹਰ ਸੌ ਕੰਮ ਹੁੰਦੇ ਨੇ, ਉਹੀ ਨਹੀਂ ਜਵਾ ਮਾਰਦੇ ਹੁੰਦੇ। ਹਾਂ, ਹਰ ਇੱਕ ਗੱਲ 'ਚ ਬੋਲਣਾ ਜ਼ਰੂਰੀ ਨਹੀਂ ਦਾ।
ਤੁਹਾਡਾ ਤਾਂ ਮਾਂ ਪੁੱਤਾਂ ਦਾ ਉਹ ਕੰਮ ਹੋਇਆ ਪਿਆ ਵੀ ਮੇਰੇ ਮੂੰਹ ਤੇ ਨਾ ਛਿੱਕਲੀ ਚੜਾ ਦਿਓ, ਤੁਸੀਂ ਇਹੀ ਭਾਲਦੇ ਹੋ ਵੀ ਜਮਾਂ ਹੀ ਚੁੱਪ ਰਹਾਂ, ਬੋਲਾਂ ਨਾ ਮੈਂ ਕਿਸੇ ਸਹੀ
ਚੇ
ਹੂੰ
ਗਲਤ ਗੱਲ ਗੱਲ ਤੇ।
ਚੇਪੀ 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 ਲਾ ਕੇ ਰੱਖਿਆ ਕਰ ਮੂੰਹ ਤੇ ਤੂੰ। ਹਾਂ,
ਸੰਗਲ ਤਾਂ ਤੇਰੇ ਪੈਰਾਂ ਨੂੰ ਲਾਉਣ ਵਾਲਾ ਜਿਹੜਾ ਸਾਰਾ ਦਿਨ ਤੂੰ ਘਰੇ ਨਹੀਂ ਵੜਦਾ।
ਆਹ ਸੰਗਲ ਤਾਂ ਤੇਰੇ ਘਰਦਿਆਂ ਤੋਂ ਤੇਰੇ ਪੈਰਾਂ ਨੂੰ ਨਹੀਂ ਲੱਗਿਆ, ਜੇ ਲਾਇਆ ਹੁੰਦਾ।
ਕਿਉਂ ਮੇਰੇ ਪੈਰਾਂ ਨੂੰ ਕਿਉਂ ਲਾਉਂਦੇ? ਮੈਂ ਤੇਰੇ ਵਾਂਗੂ ਵਾਰਾ ਕਰਦੀਆਂ ਨਹੀਂ ਕਰਦੀ ਸੀ।
ਆਹ ਬਾਰਾਂ ਕਰਦਿਆਂ ਮੈਂ ਕਿਹੜੀਆਂ ਬਾਰਾਂ ਕਰਦੀਆਂ ਕਰ ਲੀਆਂ
ਮੇਰੇ ਘਰਦਿਆਂ ਨੇ ਘਰੇ ਨਾ ਜਿਵੇਂ ਸੰਸਕਾਰ ਦਿੱਤੇ ਸੀ ਉਵੇਂ ਹੀ ਰਹਿੰਦੀ ਆਈ ਆ ਤੇ ਉਵੇਂ ਹੀ ਹੁਣ ਇੱਥੇ ਰਹਿੰਦੀ ਆ।
ਆ
ਚੱਲ
ਪਰ
ਸੰਸਕਾਰ
ਬੱਸ ਕਰ ਫਿਰ, ਤੇਰੇ ਘਰ ਦੇ ਨੇ ਐਂ ਵੀ ਸਿਖਾਇਆ ਵੀ ਸਹੁਰੇ ਜਾ ਕੇ ਇੰਨਾ ਨਹੀਂ ਬੋਲੀਦਾ।
ਆਪਾਂ
ਸਹੁਰੇ ਬੋਲੂੰਗੀ,
ਹਾਂ
ਆ ਤੇਰੇ
ਹੋਰ ਕੀ ਕਰੂੰਗੀ? ਦੋਨਾਂ ਨੇ ਤੁਸੀਂ ਜ਼ਿੰਦਗੀ ਤਾਂ ਮੇਰੀ ਤਬਾਹ ਕਰਕੇ ਰੱਖਤੀ,
ਨਾ
ਆ ਤੇਰੇ ਵਾਲੇ ਤੇਰੇ ਵਾਲੇ ਸੰਸਕਾਰ ਨਾ ਡਾਕਟਰ ਦੀ ਦੁਕਾਨ ਟੱਪੇ ਜਾਂਦੇ ਨੇ।
ਨਰਕ ਬਣਾਤੀ।
ਹਾਏ ਮਾਰਨਾ।
ਸਹੁਰੇ ਜਾ ਕੇ ਕਿਉਂ ਨਹੀਂ ਬੋਲੀਦਾ ਹੁੰਦਾ ਜਦੋਂ ਤੁਸੀਂ ਦੋਨਾਂ ਨੇ ਰਲ ਕੇ ਮੇਰੀ ਜ਼ਿੰਦਗੀ ਤਾਂ ਨਰਕ ਬਣਾਤੀ, ਤਬਾਹ ਕਰਕੇ ਰੱਖਤੀ ਜਮਾਂ। ਹੋਰ ਹਾਰ ਪਾਵਾਂ ਹੁਣ ਮੈਂ ਇਹਨੂੰ?
ਉਹ ਬਹਿ ਜਾ ਬਹਿ ਜਾ, ਪਾ ਤੇ ਜਿਹੜੇ ਤੇ ਹਾਰ ਪਾਉਣੇ ਦੀ ਹਾਰ ਤਾਂ ਤੇਰੇ ਤੋਂ ਮੈਂ ਵਿਆਹਲਾ ਪਵਾ ਕੇ ਪਛਤਾਉਣਾ। ਹੁਣ ਤਾਂ ਲੋੜ ਨਹੀਂ ਤੇਰੇ ਹਾਰਾਂ ਦੀ, ਅੰਦਰ ਵਗ ਜਾ, ਨਹੀਂ ਮੈਂ ਇਹੋ ਜਿਹੀ ਚੱਪਲ ਫੇਰੂ ਨਾ ਯਾਦ ਰੱਖੇਂਗੀ ਤੂੰ।
ਬੇ ਤੂੰ ਜੁੱਤੀ ਹੋਈ ਫੇਰਨ ਜਾਂਦਾ, ਹੋਰ ਤੈਨੂੰ ਆਉਂਦਾ ਵੀ ਕੀ ਆ?
ਆਉਂਦਾ ਤਾਂ ਬਹੁਤ ਕੁਛ ਹੈ, ਬਸ ਜੇ ਚੁੱਪ 'ਚ ਭਲੀ ਹੈ, ਜੇ ਚੁੱਪ ਰਹਿੰਦਾ ਠੀਕ ਹੈ।
ਹਾਂ,
ਲਿਆ ਦੇ ਜੇ ਘੁੱਟ ਲਿਆ ਕੇ ਦੇਂਗੀ।
ਮੈਂ ਇੱਥੇ ਤਾਂ ਨਹੀਂ ਭੁੱਖਿਆ ਜਾਂਦਾ, ਆਪ ਹੀ ਪੀ ਲਾ।
ਹਾਂ ਪੀ ਲੂੰਗਾ, ਅੱਗੇ ਤਾਂ ਤੇਰਾ ਦਿੱਤਾ ਹੀ ਪੀਨਾ ਮੈਂ।
ਨਾ, ਸੁਣ ਲਾ, ਇਹਨੂੰ ਤਾਂ ਜ਼ਬਾਨ ਹੀ ਚਲਾਉਣੀ ਆਉਂਦੀ ਹੈ। ਤੈਨੂੰ ਵੀ ਮੈਂ ਵੀਹ ਵਾਰੀ ਸਮਝਾਇਆ ਵੀ ਇਹਦੇ ਬਰਾਬਰ ਨਾ ਮੜਿੱਕਿਆ ਕਰ, ਇਹ ਨਹੀਂ ਕਿਸੇ ਨੂੰ ਬਾਰੇ ਆਉਣ ਦਿੰਦੀ ਗੱਲਾਂ 'ਚ।
ਜਨਾਨੀਆਂ ਦੀ ਬਰਾਬਰੀ ਕੌਣ ਕਰਦਾ ਹੁੰਦਾ ਮਾਂ, ਫੇਰ ਉਹੀ ਗੱਲ ਆ।
ਹਾਂ ਫਿਰ ਉਹ ਤਾਂ ਹੀ ਤਾਂ ਕਹਿਣੀ ਹੈ ਵੀ ਚੁੱਪ ਰਿਹਾ ਕਰ ਇਹਦੇ ਮੂਹਰੇ।
ਮੈਂ ਤਾਂ ਚੁੱਪ ਹੀ ਆ ਭਾਈ, ਮੈਂ ਤਾਂ ਸਾਰੀ ਉਮਰੇ ਚੁੱਪ ਰਹੂੰ।
ਹਾਂ।
ਕਿਉਂ ਤੋਰੀਆਂ ਸਬਜ਼ੀ ਬਣਾਏਂਗੀ? ਕੋਈ ਹੋਰ ਬਣਾ ਲਾ।
ਹੋਰ ਕੀ ਬਣਾਵਾਂ ਪੁੱਤ, ਐਂ ਦੱਸ।
ਜਸ਼ਨ ਪੁੱਤ।
ਪਾਪਾ ਆ ਗਏ।
ਆ ਗਏ ਤੁਸੀਂ?
ਹਾਂ ਹਾਂ ਆ ਗਿਆ।
ਕੀ ਬਣਿਆ?
ਉਹ ਪਹਿਲਾਂ ਪਾਣੀ ਧਾਣੀ ਤਾਂ ਪੁੱਛ ਲੈ, ਆਖੇ ਕੀ ਬਣਿਆ।
ਪਾਪਾ ਮੈਂ ਲੈ ਕੇ
ਆ ਦੇਖ ਲੈ, ਤੇਰੇ ਨਾਲੋਂ ਤਾਂ ਮੇਰੀ ਧੀ ਨੂੰ ਵੱਧ ਫਿਕਰ ਹੈ। ਤੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਬਾਹਰੋਂ ਆਏ ਬੰਦੇ ਨੂੰ ਪਹਿਲਾਂ ਪਾਣੀ ਪੁੱਛੀਦਾ ਹੁੰਦਾ।
ਚੱਲ ਕੋਈ ਨਾ, ਪਾਣੀ ਪੂਣੀ ਤਾਂ ਲੈ ਆਉਂਦੀ ਹੈ ਜਸਨ। ਤੁਸੀਂ ਮੈਨੂੰ ਐਂ ਦੱਸੋ, ਮੇਰੀ ਗੱਲ ਦਾ ਜਵਾਬ ਦਿਓ ਵੀ ਜਿਹੜੇ ਕੰਮ ਗਏ ਸੀ ਉਹਦਾ ਕੀ ਬਣਿਆ?
ਪਾਪਾ ਪਾਣੀ।
ਐਡੀ ਸਿੱਧਰੀ ਹੈ ਨਾ ਤੇਰੀ ਮਾਂ, ਇਹ ਮੇਰੇ ਹੱਥ 'ਚ ਮਠਿਆਈ ਦਾ ਡੱਬਾ ਦੇਖ ਕੇ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਕੀ ਬਣਿਆ ਜਾਂ ਕੀ ਨਹੀਂ ਬਣਿਆ।
ਅੱਛਾ, ਤੁਸੀਂ ਆਪਣੀ ਜਸ਼ਨ ਦਾ ਰਿਸ਼ਤਾ ਪੱਕਾ ਕਰਿਆ ਏ?
ਹੋਰ।
ਨਾ ਪਾਪਾ, ਤੁਸੀਂ ਤਾਂ ਕਹਿੰਦੇ ਸੀ ਹਲੇ ਘਰ-ਬਾਰ ਦੇਖਾਂਗੇ, ਫੇਰ ਕਿਤੇ ਕਰਾਂਗੇ।
ਲੈ
ਉਹ ਬਈ ਮੈਂ ਘਰ-ਬਾਰ ਦੇਖਿਆ, ਮੁੰਡਾ ਮੈਨੂੰ ਵਧੀਆ ਲੱਗਿਆ, ਆਪਾਂ ਪੱਕਾ ਕਰਤਾ ਰਿਸ਼ਤਾ।
ਚੱਲ ਇਹ ਤਾਂ ਵਧੀਆ ਹੋਇਆ। ਹੁਣ ਮੇਰੀ ਗੱਲ ਸੁਣੋ, ਜੇ ਤੁਹਾਡੀਆਂ ਪਿਓ ਧੀ ਦੀਆਂ ਗੱਲਾਂ ਮੁੱਕ ਗਈਆਂ ਹੁਣ ਤਾਂ ਮੈਨੂੰ ਨਾ ਫੋਟੋ ਫੋਟੋ ਦਿਖਾ ਦਿਓ ਕੋਈ, ਮੈਂ ਵੀ ਦੇਖ ਲਾਂ ਮੇਰੇ ਜਮਾਈ ਕਿਹੋ ਜਿਹਾ ਹੈ।
ਆ ਲੈ ਫੋਟੋ ਵੀ ਦੇਖ ਲੈ।
ਪਾਪਾ, ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਕਿਵੇਂ ਮੁੰਡਾ ਪਸੰਦ ਕਰ ਲਿਆ?
ਉਹ ਪੁੱਤ ਮੈਨੂੰ ਪਤਾ ਸੀਗਾ ਵੀ ਮੇਰੀ ਪਸੰਦ ਨੂੰ ਮੇਰੀ ਜਸ਼ਨ ਧੀ ਨਾ ਪਸੰਦ ਕਰ ਹੀ ਨਹੀਂ ਸਕਦੀ। ਇਹ ਆ ਦੇਖ।
ਇਹ ਮੁੰਡੇ ਨਾਲ ਰਿਸ਼ਤਾ ਕਰਿਆ ਏ ਤੁਸੀਂ?
ਤੇ ਹੋਰ।
ਹਾਏ ਮੈਂ ਮਰ ਜਾ, ਇਹਦੇ ਨਾਲ ਤਾਂ ਮੇਰੀ ਜਸ਼ਨ ਦੀ ਜੋੜੀ ਜਮੀ ਨਹੀਂ ਜਚਣੀ।
ਉਹ ਜਾਜੂਗੀ ਜਾਜੂਗੀ।
ਘੱਟੋ ਘੱਟ ਤੁਸੀਂ ਰਿਸ਼ਤਾ ਪੱਕਾ ਕਰਨ ਤੋਂ ਪਹਿਲਾਂ ਮੈਨੂੰ ਪੁੱਛ ਤਾਂ ਲੈਂਦੇ, ਮੈਂ ਸਲਾਹ ਹੀ ਦੇ ਦਿੰਦੀ ਵੀ ਇਹਦੀ ਜਸ਼ਨ ਨਾਲ ਜੋੜੀ ਜਚੂਗੀ ਕਿ ਨਾ।
ਉਹ ਜਾਜੂਗੀ ਜਾਜੂਗੀ, ਕੁਝ ਨਹੀਂ ਹੋਇਆ।
ਨਹੀਂ ਪਾਪਾ, ਤੁਸੀਂ ਕਿਵੇਂ ਕਰ ਸਕਦੇ ਹੋ ਐਵੇਂ? ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਤੁਸੀਂ।
ਲੈ ਪੁੱਛਣ ਵਾਲੀ ਕਿਹੜੀ ਗੱਲ ਸੀਗੀ?
ਉੱਤੋਂ ਇਹ ਜਿਹੇ ਮੁੰਡੇ ਨਾਲ ਮੈਂ ਸੋਹਣੀ ਲੱਗੂੰਗੀ ਕਿ ਨਾ?
ਜਸ਼ਨ
ਇਹ ਆ ਦੇਖ, ਹੁਣ ਦੇਖ ਵੀ ਕਿਹੋ ਜਿਹਾ ਮੁੰਡਾ।
ਲੈ ਆਪ ਹੀ ਦੇਖ।
ਪਾਪਾ, ਇਹ ਮੁੰਡਾ?
ਜਾਣਦੀ ਐ ਇਹਨੂੰ?
ਨਹੀਂ, ਮੈਂ ਜਾਣਦੀ ਤਾਂ ਨਹੀਂ, ਪਰ ਨਾ ਮੈਨੂੰ ਇਹ ਆਪਣੇ ਬੱਸ ਸਟੈਂਡ ਤੇ ਮਿਲਿਆ ਸੀ ਤੇ ਮੈਨੂੰ ਐਵੇਂ ਆਵਾਰਾ ਜਿਹਾ ਸਮਝ ਕੇ ਗਾਲਾਂ ਕੱਢਤੀਆਂ।
ਉਹ ਤੇਰੀ,
ਹੁਣ ਪਤਾ ਨਹੀਂ ਕੀ ਸੋਚਦਾ ਹੋਊਗਾ ਮੇਰੇ ਬਾਰੇ।
ਲੈ ਸੋਚਣਾ ਕੀ ਸੀ ਇਹਨੇ, ਇਹ ਐਂ ਕਹੂਗਾ ਵੀ ਕਿੰਨੇ ਵਧੀਆ ਘਰ ਦੀ ਕੁੜੀ ਐ, ਵੀ ਕੋਈ ਐਰੇ ਗੈਰੇ ਮੁੰਡੇ ਨੂੰ ਮੂੰਹ ਨਹੀਂ ਲਾਉਂਦੀ ਹੈਗੀ,
ਇਹ ਤਾਂ ਗੜਬੜ ਹੋ ਗਈ। ਹਾਂ ਇਹ ਵੀ ਠੀਕ ਆ। ਹੈਂ
ਕਿ ਨਹੀਂ ਸੋਚੂ?
ਤੇ ਪਾਪਾ, ਤੁਹਾਨੂੰ ਇੰਨੀ ਕੀ ਕਾਹਲੀ ਆ ਮੇਰਾ ਵਿਆਹ ਕਰਨ ਦੀ? ਮੇਰਾ ਨਹੀਂ ਜੀ ਕਰਦਾ ਤੁਹਾਨੂੰ ਤੇ ਘਰ ਨੂੰ ਛੱਡ ਕੇ ਜਾਣ ਨੂੰ।
ਲੈ
ਹੈ ਕਮਲੀ ਪੁੱਤ, ਮੇਰੀ ਗੱਲ ਸੁਣ, ਆ ਵਿਆਹ ਕਰੇ ਤੋਂ ਬਾਅਦ ਰਿਸ਼ਤੇ ਨਵੇਂ ਮਿਲ ਜਾਂਦੇ ਨੇ, ਘਰ ਹੀ ਬਦਲਦਾ ਹੁੰਦਾ, ਪੁਰਾਣੇ ਰਿਸ਼ਤੇ ਨਹੀਂ ਬਦਲਦੇ ਹੁੰਦੇ।
ਹਾਂ
ਨਾਲੇ ਤੇਰਾ ਘਰ ਤਾਂ ਇਹੀ ਰਹਿਣਾ ਹੈ।
ਹਾਂ, ਤੂੰ ਉੱਪਰੀ ਥੋੜਾ ਹੋ ਜਾਏਗੀ ਕਿਤੇ। ਹੈ ਸ਼ਾਬਾਸ਼ ਮੇਰੀ ਧੀ।
ਤੁਸੀਂ ਮਾਂ ਪੁੱਤਾਂ ਨੇ ਨਾ ਜਿੰਨਾ ਖੁਸ਼ ਹੋਣਾ ਨਾ ਹੋ ਲੋ, ਜੱਸ ਦਾ ਵਿਆਹ ਤਾਂ ਉੱਥੇ ਹੀ ਹੋਊਗਾ ਜਿੱਥੇ ਮੈਂ ਚਾਹੂੰਗੀ।
ਡਿੰਪਲ, ਇਹ ਭੁਲੇਖਾ ਨਾ ਆਪਣੇ ਦਿਲ ਤੇ ਦਿਮਾਗ ਚੋਂ ਕੱਢ ਦੇ। ਮੇਰੀ ਮਰਜ਼ੀ ਤੋਂ ਬਿਨਾ ਤਾਂ ਇਸ ਘਰ 'ਚ ਪੱਤਾ ਨਹੀਂ ਹਿਲਦਾ। ਤੂੰ ਜੱਸ ਦੇ ਰਿਸ਼ਤੇ ਦੀ ਗੱਲ ਕਰਦੀ ਐ? ਮੇਰੀ ਮਰਜ਼ੀ ਤੋਂ ਬਿਨਾ ਤਾਂ ਤੂੰ ਜੱਸ ਵੱਲ ਝਾਕ ਵੀ ਨਹੀਂ ਸਕਦੀ। ਰਿਸ਼ਤਾ ਤਾਂ ਸੁਪਨੇ ਹੀ ਨੇ।
ਉਹ ਚੱਲ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਹੁਣ ਕਾਹਨੂੰ ਝੱਜੂ ਪਾਇਆ ਕਿਸੇ ਗੱਲ ਦਾ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਭਾਬੀ, ਜਿੱਥੇ ਮੇਰਾ ਰਿਸ਼ਤਾ ਲਿਖਿਆ ਸੀ, ਸੰਜੋਗ ਲਿਖੇ ਸੀ, ਹੋ ਗਏ, ਹੁਣ ਕਿਉਂ ਤੜਫੀ ਜਾਂਦੀ ਆ? ਮੈਨੂੰ ਤਾਂ ਤੇਰੀ ਇਹ ਗੱਲ ਦੀ ਸਮਝ ਨਹੀਂ ਆਉਂਦੀ।
ਵੇ ਦਿਓਰਾ, ਵੇ ਦਿਓਰਾ, ਤੈਨੂੰ ਕਦੋਂ ਸਮਝ ਆਊਗੀ? ਵੇ ਤੇਰਾ ਰਿਸ਼ਤਾ ਹੋਣਾ ਨਹੀਂ ਸੀ ਇਹ ਕੁੜੀ ਨਾਲ, ਇਹ ਤੇਰੇ ਲੇਖਾਂ 'ਚ ਨਹੀਂ ਸੀਗੀ, ਇਹ ਤਾਂ ਮਾਂ ਨੇ ਨਾ ਧੋਖੇ ਨਾਲ ਕਰਾਇਆਗਾ।
ਅੱਛਾ, ਜਿੱਥੇ ਤੁਹਾਡੇ ਵਰਗੇ ਮਤਲਬੀ ਲੋਕ ਰਹਿੰਦੇ ਹੋਣ ਨਾ, ਉੱਥੇ ਫਿਰ ਸੱਸਾਂ ਨੂੰ ਚਾਲਾਂ ਖੇਡਣੀਆਂ ਪੈਂਦੀਆਂ ਨੇ। ਕਰਵਾਇਆ ਧੋਖੇ ਨਾ, ਕੀ ਕਰ ਲੂੰਗੇ? ਕਰਵਾਇਆ ਹਾਂ।
ਮਾਂ, ਫਿਰ ਮੇਰੀ ਵੀ ਇੱਕ ਗੱਲ ਧਿਆਨ ਨਾਲ ਸੁਣ ਲਾ, ਆਹ ਜਿਹੜੀ ਤੇਰੀ ਚਾਲ ਆ ਨਾ, ਇਹ ਤੇਰੇ ਤੇ ਇੱਕ ਦਿਨ ਪੁੱਠੀ ਪੈਣੀ ਆ, ਠੀਕ ਆ ਨਾ? ਤਾਂ ਮੈਨੂੰ ਵੀ ਨਾ ਤੂੰ ਆਪਦੀ ਵੱਡੀ ਨੂੰਹ ਨਾ ਕਹੀਂ।
ਓਏ ਓਏ, ਆ ਦੇਖ ਲੈ, ਦੇਖ ਲੈ ਕੀ ਹਾਲ ਹੈ ਇਹਨਾਂ ਦਾ। ਮੈਂ ਤੈਨੂੰ ਹਲੇ ਵੀ ਕਹਿਣਾ ਵੀ ਤੂੰ ਵਿਆਹ ਨਾ ਕਰਾ, ਇਹ ਤਾਂ ਦੋ ਨਹੀਂ ਮਾਣ, ਜਦੋਂ ਤੇਰੇ ਵਾਲੀ ਆ ਗਈ ਇੱਥੇ ਕਚਹਿਰੀ ਲਾ ਕੇ ਉਹ ਖੜ ਜਾ ਕਰੂਗੀ। ਇੱਕ ਕਿਹਨੂੰ ਕਿਹਨੂੰ ਸਮਝਾਏਗਾ?
ਓਏ ਯਾਰ ਈਸ਼ੂ, ਹੁਣ ਜੇ ਭਾਬੀ ਇਹੀ ਜੀ ਆ, ਤੂੰ ਕੀ ਚਾਹੁੰਨਾ ਮੈਂ ਛੜਾ ਰਹਾ? ਓ ਯਾਰ ਵਿਆਹ ਤਾਂ ਮੈਂ ਕਰਵਾਉਣਾ ਹੀ ਆ ਹੁਣ।
ਹੋਰ
ਉਹ ਨਾ ਨਾ ਬਾਈ, ਤੂੰ ਵਿਆਹ ਕਰਾ, ਮੈਂ ਤੇਰੇ ਜਮਾ ਹੱਕ 'ਚ ਆਂ। ਤੇਰੇ ਵਿਆਹ ਨਾਲ ਬਹਾਨੇ ਨਾਲ ਮੈਨੂੰ ਇੱਕ ਜੋੜੀ ਕੋਟ ਪੈਂਟ ਦੀ ਜੁੜ ਜੂ। ਮਾਂ, ਮੇਰੀ ਗੱਲ ਸੁਣ ਲੈ, ਮੈਨੂੰ ਬਸ ਇੱਕ ਕੋਟ ਪੈਂਟ ਸਮਿਆ ਦਿਓ, ਮੈਂ ਜਮਾ ਤੁਹਾਡੇ ਨਾਲ ਆ।
ਕੋਈ ਨਹੀਂ ਪੁੱਤ, ਕੋਟ ਪੈਂਟ ਤਾਂ ਤੈਨੂੰ ਦੋ ਦੋ ਜੋੜੀਆਂ ਸਮਿਆ ਦਊਂ, ਬਸ ਗੱਲ ਮੇਰੇ ਵੱਲ ਦੀ ਕਰੀ।
ਓਏ ਨਾ ਨਾ, ਮੈਂ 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 ਨਹੀਂ ਹੈਗਾ ਤੁਹਾਡੇ ਨਾਲ, ਨਾ ਮੈਂ ਤੇਰੀ ਟੀਮ 'ਚ ਆਂ।
ਦੇਖਤਾ ਸਹੀ, ਦੇਖਤਾ ਸਹੀ ਕਿਵੇਂ ਇੱਕ ਮਿੰਟ ਵਿੱਚ ਮੇਰੇ ਪੁੱਤ ਨੂੰ ਡਰਾ ਲੈਂਦੀ ਆ। ਬਿੱਲੋ ਜਿਹੀ ਡਰਾ ਕੇ ਰੱਖਿਆ ਮੇਰੇ ਪੁੱਤ ਨੂੰ।
ਤੇਰੀ ਵੀ ਕਮਾਲ ਆ, ਬਾਂਦਰ ਵਾਂਗੂ ਮਾਰੀ ਟਪੂਸੀ ਇੱਧਰ, ਮਾਰੀ ਟਪੂਸੀ ਉੱਧਰ, ਇੱਕ ਥਾਵੇਂ ਖੜ ਜਾਇਆ ਕਰ, ਇੰਨਾ ਕਿਉਂ ਡਰਦਾ ਦੱਸ?
ਓਏ ਓਏ, ਤੇਰਾ ਹੋ ਜਾਣ ਦੇ ਵਿਆਹ ਵੀਰੇ, ਫਿਰ ਪੁੱਛੂਗਾ ਕੀ ਭਾਅ ਵਿਕਦੀ ਐ। ਹਲੇ ਮਾਰਦਾ ਬਾਂਦਰ ਵਾਂਗੂ ਜਾਣਾ, ਕੋਈ ਗੱਲ ਨਹੀਂ। ਚੱਲ ਯਾਰ ਛੱਡ, ਇਹਨਾਂ ਦਾ ਤਾਂ ਮੁੱਕਣੀ ਨਹੀਂ। ਅੱਜ ਤਾਂ ਤੇਰਾ ਸ਼ਗਨ ਪੈ ਗਿਆ, ਫਿਰ ਤਾਂ ਅੱਜ ਹੋ ਜਾਏ ਗਲਾਸੀ ਖੜਕੇ ਜੇ ਪੈਗ ਸ਼ੈਗ ਲਾਈਏ।
ਦੇਖ ਲਾ, ਤੇਰੀ ਘਰ ਵਾਲੀ ਟੇਢਾ ਟੇਢਾ ਝਾਕਦੀ ਹੈ ਗਲਾਸੀ ਦੇ ਨਾਂ ਤੋਂ। ਚੱਲ ਆ ਜਾ, ਆਪਾਂ ਤਾਂ ਲਾ ਆਉਂਦੇ ਆ।
ਕੋਈ ਨਾ, ਇੱਕ ਪੇ ਘੱਟ ਲਾ ਲਾਂਗੇ, ਅੱਜ ਅੱਜ ਲਾਉਂਗਾ, ਮੁੜ ਕੇ ਨੀ ਲਾਉਂਦਾ। ਆ ਚੱਲੀ, ਆ ਜਾ, ਇੱਧਰ ਦੀ ਨਾ ਚੱਲੀਏ।
ਚੱਲ ਆ ਜਾ, ਚੱਲੀਏ ਆਪਾਂ ਤਾਂ। ਇੱਧਰ ਆ।
ਦੇਖ ਲਿਆ ਮੇਰੇ ਦੋਨਾਂ ਪੁੱਤਾਂ ਵਿੱਚ ਕਿੰਨਾ ਪਿਆਰ ਆ। ਤੂੰ ਜਿੰਨਾ ਮਰਜ਼ੀ ਪਾੜ ਪਾਉਣ ਦੀ ਕੋਸ਼ਿਸ਼ ਕਰ, ਪਰ ਇਹ ਦੋਨੇ ਐਂ ਰਹਿਣਗੇ।
ਕੋਈ ਗੱਲ ਨਹੀਂ ਮਾਂ, ਤੇਰੀ ਇਹ ਇੱਛਾ ਵੀ ਨਾ ਜਲਦੀ ਪੂਰੀ ਹੋ ਜੂਗੀ ਵੀ ਤੇਰਾ ਮੁੰਡਾ ਛੜਾ ਹੀ ਰਹਿ ਜੂਗਾ।
ਮੇਰਾ ਪੁੱਤ ਛੜਾ ਰਹੂਗਾ, ਇਹ ਭੁਲੇਖਾ ਦਿਲ ਚੋਂ ਕੱਢ ਦੇ। ਅੱਜ ਤੋਂ ਅੱਠਵੇਂ ਦਿਨ ਜੱਸ ਦੇ ਸਿਰ ਤੋਂ ਪਾਣੀ ਵਾਰ ਕੇ ਮੈਂ ਨਾ ਪੀਤਾ, ਮੂੰਹ ਤੋਂ ਦੀ ਹੱਥ ਫੇਰਦੀ ਆਂ, ਮੈਨੂੰ ਕੁਲਦੀਪ ਦੁਸਾਂਝ ਨਾ ਜਾਣੀ। ਤੂੰ ਇੱਥੇ ਖੜੀ ਰਹਿ ਜਾਏਂਗੀ, ਲੱਗੀ ਸਮਝ?
ਮਾਂ, ਮੇਰੀ ਗੱਲ ਵੀ ਹੁਣ ਤੂੰ ਧਿਆਨ ਨਾਲ ਸੁਣ ਲਾ, ਜੇ ਅੱਠਵੇਂ ਦਿਨ ਜੱਸ ਦਾ ਵਿਆਹ ਹੋ ਗਿਆ ਨਾ, ਤੇ ਤੂੰ ਮੇਰੇ ਮੂੰਹ ਤੇ ਥੁੱਕ ਦੀ, ਸਮਝ ਆਈ ਤੈਨੂੰ?
ਇੱਥੇ ਖੜੀ ਰਹਿ ਤੇ ਅੱਜ ਤੋਂ ਅੱਠਵੇਂ ਦਿਨ ਵੀ ਨਾ ਤੂੰ ਇੱਥੇ ਹੀ ਖੜੇਂਗੀ।
ਇਹ ਤਾਂ ਮਾਂ ਤੇਰਾ ਭੁਲੇਖਾ ਗਾ। ਕੋਈ ਗੱਲ ਨਹੀਂ, ਮੈਨੂੰ ਭਾਵੇਂ ਕੁਛ ਵੀ ਕਰਨਾ ਪਵੇ, ਪਰ ਇਸ ਘਰ ਦੇ ਵਿੱਚ ਦਰਾਣੀ ਸਿਰਫ ਮੇਰੀ ਪਸੰਦ ਦੀ ਆਊਗੀ ਤੇ ਮੇਰੀ ਪਸੰਦ ਦੀ। ਮੈਂ ਕਿਵੇਂ ਕਿਸੇ ਹੋਰ ਨੂੰ ਇੱਥੇ ਆਉਣ ਦਊਂਗੀ ਕਿ ਇੱਥੇ ਅਗਲੀ ਆ ਕੇ ਰਾਜ ਕਰੇ?